ਇਹ ਹੈ ਕਰਨਵੀਰ ਕੌਰ, ਦਾਦੇ ਦੀ ਲਾਡਲੀ ਪੋਤੀ। ਖੇਤ ਦੇ ਕੰਮ ਵੀ ਕਰਦੀ ਹੈ ਕਰਨਵੀਰ ਕੌਰ। ਕਹਿੰਦੀ ਸ਼ੁਰੂ ਤੋਂ ਹੀ ਸ਼ੌਂਕ ਰਿਹਾ ਖੇਤੀ ਕਰਨ ਦਾ। ਬਾਪੂ ਡਰਾਈਵਰੀ ਕਰਦਾ, ਉਹ ਘਰ ਤੋਂ ਬਾਹਰ ਰਹਿੰਦਾ ਤੇ ਕਰਨਵੀਰ ਹੋਰੀ ਤਿੰਨ ਭੈਣਾਂ ਨੇ ਤੇ ਇਹ ਵੱਡੀ ਹੋਣ ਦੇ ਨਾਤੇ ਦਾਦੇ ਦੇ ਨਾਲ ਖੇਤੀ ਸਾਂਭਦੀ ਹੈ। ਕੱਲਾ ਖੇਤੀ ਦਾ ਸ਼ੌਂਕ ਨਹੀਂ, ਕਹਿੰਦੀ ਘਰ ਦੇ ਕੰਮ ਵੀ ਕਰਦੀ ਆ ਤੇ ਨਾਲ ਨਾਲ ਮਾਂ ਦੀ ਮਦਦ ਵੀ ਕਰਦੀ ਆ, ਕਿਉਂਕਿ ਚੁੱਲ੍ਹਾ ਚੌਂਕਾ ਵੀ ਸਾਂਭਣਾ ਜ਼ਰੂਰੀ ਹੈ। ਕਹਿੰਦੀ ਜਿਹੜੇ ਟਿੱਚਰਾਂ ਕਰਦੇ ਆ ਉਹਨਾਂ ਦੇ ਮੂੰਹ ਬੰਦ ਕਰਨੇ ਆ, ਅਜਿਹਾ ਕੰਮ ਕਰਨਾ ਕਿ ਲੋਕੀ ਖੜ ਖੜ ਤੱਕਣਗੇ।
ਫਿਰ ਜਾਂਦਾ ਹੌਸਲਾ ਹੁੰਦਾ ਬੰਦੇ ਨੂੰ ਵੀ ਮੇਰਾ ਭਰਾ ਕੰਮ ਕਰਦਾ ਜਾਂ ਮੇਰੀ ਪੋਤੀ ਕਰਦੀ ਹੈ।
ਜੀ ਜੀ
ਜਾਂਦੀ ਆ ਦਾਦੇ ਦੇ ਨਾਲ ਖੇਤ ਨੂੰ ਕੰਮ ਕਰਨ। ਕਈ ਵਾਰ ਰਾਤ ਨੂੰ ਨੌਂ ਵਜੇ ਲਾਈਟ ਆਉਂਦੀ, ਮੈਸੇਜ ਸਾਡੇ ਫੋਨ ਤੇ ਹੀ ਲੱਗਾ ਹੋਇਆ ਤੇ ਲਾਈਟ ਦਾ ਕੱਟ ਆ, ਪਾਣੀ ਆਲੂਆਂ ਨੂੰ ਲਾਉਣਾ ਜਾਂ ਕਣਕ ਨੂੰ ਲਾਉਣਾ, ਤਾਂ ਫਿਰ ਦਾਦੇ ਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਜਾਂਦੀ ਆ।
ਜੀ।
ਅਸੀਂ ਇਹ ਕੋਠੀ ਪਾਉਣ ਲੱਗੇ ਸੀ ਤਾਂ ਕੋਠੀ ਪਾਉਣ ਦੇ ਸਮੇਂ ਕਿਸੇ ਨੇ ਕਿਹਾ ਸੀ, ਸਾਡੇ ਰਿਸ਼ਤੇਦਾਰ ਨੇ, ਤੁਸੀਂ ਕੋਠੀ ਤਾਂ ਪਾਈ ਜਾਂਦੇ ਏਡੀ ਵੱਡੀ ਤੇ ਤੁਹਾਡੇ ਕਿਹੜਾ ਕੋਈ ਮੁੰਡਾ ਹੈ, ਇੱਥੇ ਤਾਂ ਕਬੂਤਰ ਹੀ ਬੋਲਣੇ ਆ।
ਜੀ।
ਹਲੇ ਨਵਾਂ ਹੱਡ ਆ ਨਾ, ਸ਼ੌਂਕ ਹੈ, ਸ਼ੌਂਕ ਤੋਂ ਬਿਨਾਂ ਕੰਮ ਨਹੀਂ ਹੁੰਦਾ।
ਜੀ। ਠੀਕ ਹੈ। ਹੂੰ।
ਅਸੀਂ ਜੋ ਪੰਜੇ ਭਰਾ ਕਰਦੇ, ਅਸੀਂ ਦੂਜੇ ਨੂੰ ਦੂਜੇ ਬਣੇ ਵੱਧ ਕੇ ਕੰਮ ਕਰਕੇ ਸਾਡੀ ਮਾਂ ਆਖੂਗੀ ਵੀ ਮੇਰਾ ਮੁੰਡਾ ਬਹੁਤ ਕੰਮ ਕਰਦਾ।
ਹੂੰ। ਹੂੰ। ਠੀਕ।
ਹਾਂਜੀ, ਮਾਪੇ ਨੂੰ ਜਿੰਨੀਆਂ ਇਹ ਕੁੜੀਆਂ ਲੋਚਦੀਆਂ, ਸਹੁਰੀ ਬੈਠੀਆਂ ਵੀ ਲੋਚੀਆਂ ਨੇ।
ਜੀ। ਹੂੰ।
ਪਰਿਵਾਰ ਦੇ ਵਿੱਚ ਪਹਿਲਾਂ ਤਾਂ ਇਹ ਘਰ ਬਣਦੀਆਂ, ਫਿਰ ਗਾਂਹ ਜਾ ਕੇ ਬਣਦੀਆਂ।
ਜੀ। ਜੀ।
ਇਹਨਾਂ ਦਾ ਦੇਣ ਨਹੀਂ ਕੋਈ ਦੇ ਸਕਦਾ।
ਜੀ।
ਕੋਲੇ ਅੱਜ ਵੀ ਇਹਨਾਂ ਦੇ ਕੱਪੜੇ ਪਏ ਆ, ਟੈਚੀ ਭਰਿਆ, ਛੋਟੀ ਹੁੰਦੀ ਦੇ ਬੂਟ ਵੀ ਪਏ ਆ।
ਜੀ।
ਜਦੋਂ ਫਿਰ ਸਿਆਲ ਆਉਂਦਾ ਤੇ ਇਹ ਆਪਦੇ ਕੱਪੜੇ ਕੱਢ ਕੇ ਸਿਆਲ ਵਾਲੇ ਉਹਦੇ ਪਾ ਦਿੰਦੀਆਂ, ਤੇ ਜੇ ਗਰਮੀ ਆਉਂਦੀ ਆ ਤੇ ਗਰਮੀ ਵਾਲੀਆਂ ਫਰਾਕਾਂ ਪਾ ਦਿੰਦੀਆਂ।
ਠੀਕ ਹੈ।
ਪਰ ਇਹਨਾਂ ਦੇ ਸ਼ੁਰੂ ਤੋਂ ਤਿੰਨਾਂ ਭੈਣਾਂ ਦੇ ਮੁੰਡੇ ਹੀ ਦੋਸਤ ਆ, ਕੁੜੀਆਂ ਨਹੀਂ।
ਜੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਆ ਜੋਤ ਗਰੇਵਾਲ। ਹਰ ਰੋਜ਼ ਦੀ ਤਰ੍ਹਾਂ ਇਸ ਵਾਰੀ ਵੀ ਇੱਕ ਨਵੀਂ ਕਹਾਣੀ ਲੈ ਕੇ ਆਇਆ। ਕਹਾਣੀ ਇੱਕ ਪਰਿਵਾਰ ਦੀ ਹੈ, ਬੜਾ ਹਸਮੁਖ ਪਰਿਵਾਰ ਹੈ। ਪਰਿਵਾਰ ਦੇ ਵਿੱਚ ਤਿੰਨ ਲੜਕੀਆਂ ਹੁੰਦੀਆਂ, ਲੜਕਾ ਨਹੀਂ ਹੁੰਦਾ, ਪਰ ਦਾਦਾ ਜੀ ਦੀ ਇੰਨੀ ਗਾਈਡੈਂਸ ਆਪਣੀ ਪੋਤੀ ਨੂੰ, ਉਹ ਪੋਤੀ ਨੂੰ ਹੀ ਪੋਤਾ ਬਣਾ ਦਿੰਦੇ ਆ। ਖੇਤੀਬਾੜੀ ਕਰਦੀ ਹੈ ਉਹਨਾਂ ਦੇ ਨਾਲ, ਖੇਤਾਂ ਦੇ ਵਿੱਚ ਕੰਮ ਕਰਦੀ ਹੈ, ਬਾਹਰ ਅੰਦਰ ਵੀ ਜਾਣਾ ਹੁੰਦਾ ਤਾਂ ਉਹ ਪੋਤੀ ਹੀ ਪੋਤਿਆਂ ਵਾਂਗ ਦਾਦਾ ਜੀ ਦੇ ਨਾਲ ਰਹਿੰਦੀ ਹੈ ਤੇ ਮਾਂ ਦਾ ਵੀ ਪੁੱਤ ਬਣ ਕੇ ਰਹਿੰਦੀ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ। ਇਹ ਭ- ਭੈਣੇ, ਇਹ ਜਿਹੜੀ ਖੇਤੀ ਹੈ, ਇਹ ਖੇਤੀ ਸ਼ੌਂਕ ਹੈ ਜਾਂ ਮਜਬੂਰੀ ਹੈ?
ਸ਼ੌਂਕ ਹੈ, ਮੇਰੇ ਅਕੋਰਡਿੰਗ ਤਾਂ ਸ਼ੌਂਕ ਆ।
ਜੀ। ਜੀ। ਇਹ ਕਿ ਕਿੰਨੇ ਟਾਈਮ ਤੋਂ ਕਰ ਰਹੇ ਹੋ ਤੁਸੀਂ? ਨਿੱਕੇ ਹੁੰਦਿਆਂ ਨੂੰ ਹੀ ਸ਼ੌਂਕ ਸੀ?
ਹਾਂਜੀ, ਛੋਟੀ ਹੁੰਦੀ ਤੋਂ ਹੀ ਸ਼ੌਂਕ ਸੀ। ਉਦੋਂ ਹੀ ਮੈਂ ਦਾਦਾ ਜੀ ਨਾਲ ਜਾਂ ਡੈਡੀ ਨਾਲ ਚਲ ਜਾਂਦੀ ਸੀ ਖੇਤ ਅਤੇ ਉੱਦਾਂ ਹੀ ਖੇਤ ਦਾ ਕੰਮ ਕਰਵਾਉਂਦੀ ਸੀ।
ਜੀ। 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 ਇਹ ਅੱਜ ਕੱਲ੍ਹ ਦੀ ਜੇ ਗੱਲ ਕਰੀਏ ਤਾਂ ਸ਼ੌਂਕ ਇਹ ਮਿਟਦਾ ਜਾਂਦਾ ਕਿਤੇ ਨਾ ਕਿਤੇ। ਸਾਡੇ ਨੌਜਵਾਨ ਵੀ ਖੇਤਾਂ ਦੇ ਵਿੱਚ ਘੱਟ ਕੰਮ ਕਰਦੇ ਨ- ਨਜ਼ਰ ਆਉਂਦੇ ਆ। ਜਦੋਂ ਬਾਪੂ ਜੀ ਇਹ ਕੰਮ ਕਰਦੇ ਆ ਖੇਤਾਂ 'ਚ, ਲੋਕ ਲੋਕ ਨਹੀਂ ਕਹਿੰਦੇ ਕਿੱਧਰ ਕੁੜੀ ਨੂੰ ਖੇਤਾਂ 'ਚ ਲਈ ਫਿਰਦਾ, ਇਹਨੂੰ ਘਰੇ ਸਾਗ ਬਣਾਉਣ ਦੇ, ਇਹਨੂੰ ਰੋਟੀਆਂ ਬਣਾਉਣ ਦੇ, ਗਾਂਹ ਜਾ ਕੇ ਇੱਦਾਂ ਦੀਆਂ ਚੀਜ਼ਾਂ ਕੰਮ ਆਉਣੀਆਂ, ਵਿਆਹੁਣੀ ਆ ਕੱਲ੍ਹ ਨੂੰ।
ਹਾਂ, ਹਾਂਜੀ ਹਾਂਜੀ, ਹਾਂ, ਆਉਂਦੇ
ਏਦਾਂ ਨਹੀਂ ਕਹਿੰਦੇ?
ਨਹੀਂ, ਬਿਲਕੁਲ ਨਹੀਂ। ਅਸੀਂ ਤਾਂ ਸ਼ੌਂਕ ਆ, ਇਹਨੂੰ ਸ਼ੌਂਕ ਆ ਕਰਨ ਦਾ।
ਜੀ।
ਜੇ ਕਰੂ ਤਾਂ ਮੁੰਡਾ ਹੀ ਹੈ।
ਜੀ।
ਮੁੰਡਾ ਬਣ ਕੇ ਕਰਦਾ।
ਜੀ।
ਮੁੰਡਾ ਬਣ ਕੇ ਕਰਦਾ ਜੇ ਕਰੂ ਤੇ ਉਹ ਜੇ ਦਿਹਾੜੀਆ ਵੀ ਲਿਆਵਾਂਗੇ ਤਾਂ ਵੀ।
ਹੂੰ।
ਤੇ ਸਾਡਾ ਜਦੋਂ ਮੁੰਡਾ ਕੰਮ ਬ- ਕਰਕੇ ਕਰਦਾ ਸਾਰਾ ਕੁਛ, ਬਹੁਤ ਵਧੀਆ ਕਰਦੀ ਹੈ।
ਜੀ। ਠੀਕ ਹੈ।
ਹਾਂ, ਫਿਰ ਇਉਂ ਹੈ ਜੇ ਆਖਣਾ ਮੋਟਰਸਾਈਕਲ ਤੇ ਜਾਣਾ ਗਾਂਹ ਪਿਛਾਂਹ, ਇਹਨਾਂ ਨੇ ਕੋਈ ਪਰਵਾਹ ਨਹੀਂ ਕਰਨੀ।
ਹੂੰ। ਅੱਛਾ। ਅੱਛਾ, ਠੀਕ ਆ। ਉਹ ਜਿਵੇਂ ਬਾਈ ਬੈਠੇ ਆ ਨਾ, ਤਾਂ ਉਹ ਉਹ ਘੱਟ ਜਾਂਦੇ ਆ ਤੁਹਾਡੇ ਨਾਲ ਹਨਾ, ਉਹ ਕਿਉਂਕਿ ਕੰਮਕਾਰ ਬਹੁਤ ਹੁੰਦੇ ਆ।
ਉਹ ਫਿਰ ਹਾਂ, ਗੱਲ ਕੰਮ ਧੰਦੇ ਹੋਰ ਘਰਾਂ ਦੇ ਵਿੱਚ ਵੱਧ ਘੱਟ, ਤੇ ਨਾਲੇ ਕੰਮ ਸਿੱਖਦਾ ਬੰਦਾ ਮਗਰ ਜਾਂਦਾ, ਹੌਸਲਾ ਹੁੰਦਾ ਬੰਦੇ ਨੂੰ ਵੀ ਮੇਰਾ ਭਰਾ ਕੰਮ ਕਰਦਾ ਜਾਂ ਮੇਰੀ ਪੋਤੀ ਕਰਦੀ ਹੈ।
ਹੂੰ। ਜੀ। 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 ਹੂੰ।
ਬਹੁਤ ਹੁੰਦਾ, ਬਹੁਤ ਜ਼ਿਆਦਾ ਵਧੀਆ ਹੈ।
ਬਾਪੂ ਜੀ, ਅ, ਕਈ ਵਾਰੀ ਇਹ ਵੀ ਹੁੰਦਾ ਵੀ ਰੀਲਾਂ ਦੇ ਵਿੱਚ ਕੰਮ ਕਰਦੇ ਨੌਜਵਾਨ ਜਾਂ ਲੜਕੀਆਂ ਆਉਂਦੀਆਂ, ਇਹ ਸੱਚੀ ਵੀ ਕੰਮ ਕਰਦੇ, ਨੌਲੇਜ ਖੇਤੀ ਬਾਰੇ ਵੀ ਦਿੰਦੇ ਉਹਨਾਂ ਨੂੰ ਪੂਰੀ ਵੀ ਆਪਾਂ ਇੰਨਾ ਪਾਣੀ ਲਾਉਣਾ, ਆਹ ਸਮੇਂ 'ਚ ਪਾਣੀ ਲਾਉਣਾ?
ਹਾਂ, ਇੰਨਾ ਇੰਨਾ ਇਹਦੇ 'ਚ ਪਾਉਣਾ, ਇੰਨਾ ਫਲ ਲਾਉਣਾ, ਪਤਲਾ ਰੱਖਣਾ ਜਾਂ ਮੂੰਹ ਐਂ ਮੋੜਨਾ, ਸਾਰਾ ਕੁਛ ਆਉਂਦਾ ਜੀ ਵਿੱਚ।
ਹੂੰ। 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 ਕਿ- ਕਿਤੇ ਪਾਣੀ ਟੁੱਟਿਆ ਟੱਟਿਆ ਵੀ ਆ, ਗਾਲਾਂ ਵੀ ਪਈਆਂ ਦਾਦਾ ਜੀ ਤੋਂ?
ਹਾਂ, ਉਹ ਉਹ ਹੀ ਆ।
ਹਾਂਜੀ, ਬਹੁਤ ਵਾਰੀ ਟੁੱਟ ਜਾਂਦਾ, ਫਿਰ ਗਾਲਾਂ ਵੀ ਪੈਂਦੀਆਂ, ਤੂੰ ਚੰਗੀ ਤਰ੍ਹਾਂ ਕਰਕੇ ਆ।
ਹੂੰ। ਹੂੰ। ਫਿਰ ਕਿ- ਕਿਤੇ ਐ ਨਹੀਂ ਜੀ ਕਰਦਾ ਹੁੰਦਾ ਵੀ ਅੱਜ ਤੋਂ ਬਾਅਦ ਨਹੀਂ ਕੰਮ ਕਰਨਾ?
ਨਹੀਂ ਨਹੀਂ, ਏਦਾਂ ਨਹੀਂ ਕਰਦਾ।
ਹਾਂ, ਸ਼ੌਂਕ ਹਾਲੇ ਨਵਾਂ ਸਾਡਾ ਨਾ ਸ਼ੌਂਕ ਹੈ, ਸ਼ੌਂਕ ਤੋਂ ਬਿਨਾਂ ਕੰਮ ਨਹੀਂ ਹੁੰਦਾ।
ਕਿਉਂ ਇਹ- ਇਹ- ਹਾਂਜੀ ਬਾਬਾ ਜੀ। ਜੀ। ਠੀਕ ਹੈ। ਹੂੰ।
ਅਸੀਂ ਜੋ ਪੰਜੇ ਭਰਾ ਕਰਦੇ ਸੀ, ਅਸੀਂ ਦੂਜੇ ਨੂੰ ਦੂਜੇ ਕਹਿਣਾ ਵੱਧ ਕੇ ਕੰਮ ਕਰਕੇ ਸਾਡੀ ਮਾਂ ਆਖੂਗੀ ਵੀ ਮੇਰਾ ਮੁੰਡਾ ਬਹੁਤ ਕੰਮ ਕਰਦਾ।
ਹੂੰ। ਹੂੰ। ਠੀਕ ਹੈ।
ਫਿਰ ਕੰਮ ਹੁੰਦਾ ਨਹੀਂ, ਉਹ ਨਹੀਂ ਬਣਾ।
ਜੀ।
ਜੇ ਆਪਾਂ ਵੇਂਹਦੇ ਹੀ ਰਹੀਏ ਪਿੱਛੇ, ਫਿਰ ਰੋਟੀ ਪਾਣੀ ਨੂੰ ਵੀ ਵੇਖਣਾ ਵੀ ਕੰਮ 'ਚ ਇਹ ਤਸਵੀਰ ਆਪਾਂ ਇੰਨਾ ਕੰਮ ਨਿਬੇੜਨਾ
ਜੀ। ਜੀ। ਠੀਕ ਹੈ। ਤੇ ਤੇ ਫਿਰ ਉਹਨਾਂ ਉਹਨਾਂ ਕੰਮ ਕਰਦੇ ਆ ਇਹ ਭੈਣ ਉਰੇ ਹੈ?
ਕਰਨਾ ਹੈ। ਉਹਨਾਂ ਕਰਦੇ ਆ। ਰੋਟੀ ਪਾਣੀ ਵੀ ਟਾਈਮ ਤੇ ਜਾ ਵੜਦਾ।
ਠੀਕ ਹੈ।
ਕਈ ਵਾਰੀ ਪਾਣੀ ਲੱਗਦੇ ਤੋਂ ਰੋਟੀ ਖਾਈ ਦੀ, ਕਈ ਤਾਂ ਮੋਟਰਾਂ ਬੰਦ ਕਰਕੇ ਲਾਉਂਦੇ ਨੇ, ਅਸੀਂ ਲੱਗਦੇ ਤੋਂ ਰੋਟੀ ਖਾਣੀ ਹੈ।
ਓਕੇ। ਜੀ। ਜੀ।
ਕਿਉਂ? ਦੋ ਬੁਰਕੀਆਂ ਖਾ ਲਈਆਂ, ਫੇਰ ਮੂੰਹਾਂ ਮੋੜਤਾ, ਉੱਧਰ ਜਾ ਵੜੇ ਉੱਧਰ, ਮੋਟਰ ਨਹੀਂ ਬੰਦ ਕਰਦੇ।
ਅੱਛਾ, ਠੀਕ ਹੈ। ਤੇ ਤੇ ਭੈਣੇ, ਜਿਹੜੀਆਂ ਦੂਜੀਆਂ ਤੁਹਾਡੀਆਂ ਸਿਸਟਰ ਹੈ, ਉਹ ਨਹੀਂ ਕਹਿੰਦੀਆਂ ਵੀ ਅੱਜ ਅਸੀਂ ਵੀ ਖੇਤ ਦਾ ਕੰਮ ਕਰਾਂਗੀਆਂ, ਅਸੀਂ ਵੀ ਕੰਮ ਕਰਨ ਜਾਣਾ?
ਹਾਂਜੀ ਹਾਂਜੀ, ਉਹ ਵੀ ਜਾਂਦੀ ਆ ਦੋਨ।
ਪੁੱਛਦੀਆਂ ਦੱਸਦੀਆਂ।
ਹਾਂਜੀ ਬਾਬਾ ਜੀ।
ਉਹ ਵੀ ਪੁੱਛਦੀਆਂ ਦੱਸਦੀਆਂ ਬਹੁਤ।
ਅੱਛਾ, ਠੀਕ ਹੈ। ਉਹ ਉਹ ਵੀ ਕਰਦੀਆਂ ਜੀ ਨਾਲ ਕੰਮ?
ਹਾਂ, ਉਹ ਕਰਦੀਆਂ, ਜਿਹਨੂੰ ਸ਼ੌਂਕ ਆ ਨਾ ਮਾਪੇ ਨੂੰ ਵੀ ਸ਼ੌਂਕ।
ਠੀਕ। ਅ, ਲੜਕੀ ਦੀ ਮਾਤਾ ਵੀ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣੇ, ਕਦੇ ਤੁਹਾਨੂੰ ਨਹੀਂ ਲੱਗਿਆ ਆਪਣਾ ਵੀ ਇਹ ਕਿਤੇ ਮੁੰਡਾ ਹੁੰਦੀ ਜਾਂ ਕਿੱਧਰ ਖੇਤਾਂ ਦੇ ਵਿੱਚ ਕੰਮ ਕਰੀ ਫਿਰਦੇ ਹੁੰਦੇ ਆ? ਕਈ ਵਾਰੀ ਇਹ ਵੀ ਹੁੰਦਾ ਵੱਡੇ ਬਜ਼ੁਰਗਾਂ ਨੂੰ ਕਿਹਾ ਵੀ ਨਹੀਂ ਜਾਂਦਾ ਵੀ ਕਿੱਧਰ ਖੇਤ ਚ ਲਈ ਫਿਰਦੇ ਆ, ਕਿੱਧਰ ਜਵਾਕਾਂ ਨੂੰ ਠੰਡੇ ਪਾਣੀ ਚ ਲਈ ਫਿਰਦੇ ਆ, ਕਿਉਂਕਿ ਅਕਸਰ ਮਾਵਾਂ ਨੂੰ ਫਿਕਰ ਹੁੰਦਾ।
ਨਹੀਂ ਜੀ, ਮੈਨੂੰ ਨਹੀਂ ਫਿਕਰ ਹੈਗਾ, ਕਿਉਂਕਿ ਮੇਰੇ ਤੋਂ ਵੱਧ ਮੇਰੇ ਸਹੁਰਾ ਸਾਹਿਬ ਨੂੰ ਫਿਕਰ ਆ।
ਹੂੰ। ਜੀ।
ਸਾਨੂੰ ਮੈਨੂੰ ਨਹੀਂ ਹੈ ਜੇ ਕਿਤੇ ਪਾਪਾ ਜੀ ਪਾਣੀ ਵੀ ਲਾਉਂਦੇ ਆ ਜਾਂ ਇਹ ਵੀ ਕਰਨ ਜਾਂਦੀ ਆ ਦਾਦੇ ਦੇ ਨਾਲ ਖੇਤ ਨੂੰ ਕੰਮ ਕਰਨ।
ਜੀ।
ਕਈ ਵਾਰ ਰਾਤ ਨੂੰ ਨੌ ਵਜੇ ਲਾਈਟ ਆਉਂਦੀ, ਮੈਸੇਜ ਸਾਡੇ ਫੋਨ ਤੇ ਹੀ ਲੱਗਾ ਹੋਇਆ ਤੇ ਲਾਈਟ ਦਾ ਕੱਟ ਆ, ਪਾਣੀ ਆਲੂਆਂ ਨੂੰ ਲਾਉਣਾ ਜਾਂ ਕਣਕ ਨੂੰ ਲਾਉਣਾ, ਤਾਂ ਫਿਰ ਦਾਦੇ ਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਜਾਂਦੀ ਆ।
ਜੀ। ਅੱਛਾ, ਰਾਤ ਨੂੰ ਵੀ ਪਾਣੀ ਲਾਉਣ ਲੈ ਚੱਲ ਜਾਂਦੇ ਆ?
ਹਾਂ, ਲਾਉਣ ਜਾਂਦੇ ਆ ਫਿਰ ਕਈ ਵਾਰ ਲਾਈਟ ਦਾ ਹੋ ਜਾਂਦਾ
ਜੀ।
ਲਾਈਟ ਦਾ ਹਿਸਾਬ ਕਿਤਾਬ
ਹਨੇਰੇ ਸਵੇਰੇ ਦਾ, ਤੇ ਜੇ ਦਿਨੇ ਆ ਤਾਂ ਫਿਰ ਦਿਨੇ ਚਲੀ ਜਾਂਦੀ।
ਜੀ। ਕ- ਜੀ।
ਮੈਨੂੰ ਨਹੀਂ ਲੱਗਦਾਗਾ ਵੀ ਨਹੀਂ ਰੋਕਣਾ ਚਾਹੀਦਾ।
ਜੀ, ਕਦੇ ਤੁਹਾਨੂੰ ਆਂਢਣਾ ਗੁਆਂਢਣਾ ਨੇ ਨਹੀਂ ਕਿਹਾ ਵੀ ਭੈਣੇ ਇੱਧਰ ਇਹਨੂੰ ਕਿੱਧਰ ਖੇਤ ਭੇਜੀ ਜਾਂਦੇ ਆ, ਇਹਨੂੰ ਤੁਸੀਂ ਘਰੇ ਰੋਟੀ ਬਣਾਉਣੀ ਸਿਖਾਓ, ਇਹਨੂੰ ਸਾਗ ਬਣਾਉਣਾ ਸਿਖਾਓ, ਕਿਉਂਕਿ ਪੰਜਾਬ ਦੀਆਂ ਔਰਤਾਂ ਦੀ ਸੋਚ ਆਪਾਂ ਕਹਿ ਸਕਦੇ ਹਾਂ ਇੱਕ ਚੁੱਲ੍ਹੇ ਤੱਕ ਸੀਮਿਤ ਹੈ।
ਨਹੀਂ, ਵੈਸੇ ਮੈਨੂੰ ਨਹੀਂ ਕਿਹਾ, ਕਿਉਂਕਿ ਅਸੀਂ ਆਪ ਹੀ ਖੁਦ ਸਾਡੀ ਫੈਮਿਲੀ ਪੜ੍ਹੀ ਲਿਖੀ ਆ।
ਜੀ।
ਲੋਕ ਜੇ ਕਹਿਣਗੇ ਫਿਰ ਮੇਰੇ ਤੋਂ ਥੋੜਾ ਜਿਹਾ ਡਰ ਵੀ ਜਾਂਦੇ ਆ ਵੀ ਇਹਨਾਂ ਨੂੰ ਕੁੜੀਆਂ ਨੂੰ ਇਹ ਕਹਿ ਦਿੰਦੇ ਆ ਵੀ ਇਹਨਾਂ ਨੂੰ ਤੁਸੀਂ ਖੁੱਲ੍ਹ ਵਾਲੀ ਦਿੱਤੀ ਆ, ਪਰ ਮੈਂ ਕਹਿੰਦੀ ਹੁੰਦੀ ਆ ਵੀ ਨਹੀਂ, ਖੁੱਲ੍ਹ ਨਹੀਂ ਦਿੱਤੀ, ਕੁੜੀਆਂ ਨਹੀਂ ਇਹ ਮੁੰਡੇ ਹੀ ਆ।
ਜੀ। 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 ਜੀ।
ਫਿਰ ਕਈ ਤਾਂ ਹੈ ਸਾਡੇ ਗੁਆਂਢੀ ਆ ਵੀਰ ਜੀ, ਉਹ ਆ ਕੇ ਮੈਨੂੰ ਇੱਕ ਦਿਨ ਮੈਨੂੰ ਬੜਾ ਮਾਣ ਹੋਇਆ, ਮੈਨੂੰ ਆ ਕੇ ਕਹਿੰਦੇ ਕਿ ਮੈਂ ਘਰੇ ਜਾ ਕੇ ਆਪਦੇ ਘਰਦਿਆਂ ਨੂੰ ਦਿਖਾਉਣਾ ਹੁੰਦਾ ਵੀਡੀਓ ਵੀ ਆਹ ਵੇਖੋ ਕੁੜੀ ਆ ਤੁਹਾਡੇ ਨਾਲੋਂ ਤਾਂ ਚੰਗੀ, ਜਿਹੜੀ ਖੇਤ 'ਚ ਜਾ ਕੇ ਕੰਮ ਕਰਦੀ ਆ।
ਜੀ।
ਫਿਰ ਮੈਨੂੰ ਮਾਣ ਮਹਿਸੂਸ ਜਿਹਾ ਹੁੰਦਾ, ਵਧੀਆ ਲੱਗਦਾ।
ਜੀ। ਠੀਕ ਹੈ। ਇਹ ਕਦੇ ਗਿਲਾ ਸ਼ਿਕਵਾ ਰੱਬ ਦੇ ਪ੍ਰਤੀ ਵੀ ਸਾਨੂੰ ਤਿੰਨ ਧੀਆਂ ਨਾ ਦੇਤੀਆਂ ਤੇ ਇੱਕ ਲੜਕਾ ਵੀ ਬਣਦਾ ਸੀ?
ਹਮ। ਨਹੀਂ, ਮੈਨੂੰ ਨਹੀਂ ਆਇਆ, ਮੈਂ ਤਾਂ ਰੱਬ ਦਾ ਸ਼ੁਕਰਾਨਾ ਕਰਦੀ ਹੁੰਨੀ ਆ।
ਕਿਉਂ? ਜੀ। ਹਾਂ।
ਜੋ ਕਰਮ ਵੀ ਇਹ ਵਾਲਾ ਜਾਣਾ ਨਹੀਂ ਸੀ, ਉਹ ਹੋ ਕੇ ਰਹਿਣੀ ਹੋਣੀ ਸੀ ਜੋ ਤਕਦੀਰ ਕਰਦੀ ਹੈ।
ਹਾਂਜੀ। ਹਾਂ। ਜੀ। ਬਾਪੂ ਜੀ, ਵੈਸੇ ਇੱਕ ਇਹ ਵੀ ਆ ਵੀ ਮੁੰਡੇ ਘੱਟ ਕੰਮ ਕਰਦੇ ਆ ਹਨਾ ਖੇਤਾਂ ਦੇ ਵਿੱਚ।
ਹਾਂਜੀ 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 ਮਾਪੇ ਨੂੰ ਜਿੰਨੀਆਂ ਇਹ ਕੁੜੀਆਂ ਲੋਚਦੀਆਂ, ਸਹੁਰੀ ਬੈਠੀਆਂ ਵੀ ਲੋਚੀ ਜਾਂਦੀਆਂ।
ਜੀ। ਹਮ,
ਪਰਿਵਾਰ ਦੇ ਵਿੱਚ ਪਹਿਲਾਂ ਤਾਂ ਇਹ ਘਰ ਬਣਦੀਆਂ, ਫਿਰ ਗਾਂਹ ਜਾ ਕੇ ਬਣਦੀਆਂ।
ਜੀ। ਜੀ।
ਇਹਨਾਂ ਦਾ ਦੇਣ ਨਹੀਂ ਕੋਈ ਦੇ ਸਕਦਾ ਇਹ ਪਰਿਵਾਰ ਦਾ।
ਜੀ। ਜੀ।
ਤੇ ਮੁੰਡੇ ਦਾ ਤਾਂ ਪਤਾ ਹੀ ਕੋਈ ਨਹੀਂ ਕਦੋਂ ਬੋਲ ਜਾਣਾ ਉਲਟ। ਚਲੋ ਠੀਕ ਆ, ਮਾਪੇ ਨੂੰ ਮੁੰਡਾ ਹੀ ਲੋਚਦਾ ਮਾਪਾ, ਤੇ ਮੁੜ ਕੇ ਚੇਤਾ ਆਉਂਦਾ।
ਜੀ। ਜੀ।
ਹੁਣ ਗੱਲਾਂ ਸੁਣ ਕੇ ਪਾਸੇ ਆਸੇ
ਜੀ, ਇ- ਇੱਕ ਗੱਲ ਬਾਪੂ ਜੀ ਹੋਰ ਹੈ, ਇਹ ਕਹਿੰਦੇ ਵੀ ਜਿਹੜੀਆਂ ਧੀਆਂ ਉਹ ਦੁੱਖ ਵੀ ਮਾਪਿਆਂ ਦਾ ਬਾਹਲਾ ਲੋਚਦੀਆਂ ਹਨਾ, ਵੀ ਬਹੁਤ ਫਿਕਰ ਕਰਦੀਆਂ।
ਬਹੁਤ ਬਹੁਤ ਜ਼ਿਆਦਾ ਬਹੁਤ ਫਿਕਰ, ਹਰ ਵਕਤ ਫਿਕਰ ਕਰਦੇ।
ਜੀ। ਜੇ ਜੇ ਕਿਤੇ ਭੈਣੇ ਇਹੀ ਹੈ ਨਾ ਕਿਤੇ ਪੁੱਤ ਹੁੰਦਾ, ਇਹ ਨਹੀਂ ਲੱਗਦਾ ਵੀ ਉਹਨੇ ਘੱਟ ਫਿਕਰ ਕਰਨੀ ਸੀ ਕਿਤੇ?
ਮੈਂ ਸੋਚਦੀ ਹੁੰਨੀ ਆ ਵੀ ਜਿਵੇਂ ਆਕਾਸ਼ ਮੁੰਡੇ ਹੁੰਦੇ ਤਾਂ ਅੰਦਰ ਨਹੀਂ ਬਿਠਾਏ ਜਾਂਦੇ ਤੇ ਕੁੜੀਆਂ ਨੂੰ ਤਾਂ ਕੋਈ ਘੂਰ ਕੇ ਵੀ ਬਿਠਾ ਦੂ, ਪਰ ਨਹੀਂ, ਮੈਂ ਤਾਂ ਕੁੜੀਆਂ ਵੀ ਮੁੰਡਿਆਂ ਵਾਂਗੂ ਬਾਹਰ ਖੁੱਲੀਆਂ ਛੱਡੀਆਂ ਤਾਂ, ਪਰ ਮੈਨੂੰ ਕੋਈ ਨਹੀਂ ਲੱਗਾ।
ਜੀ। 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 ਇਹ ਪ- ਭੈਣੇ ਜਿਵੇਂ ਆਪਣਾ ਮਿੱਤਰ ਹੁੰਦੇ ਆ ਮੁੰਡਿਆਂ ਦੇ ਤਾਂ ਹਨਾ, ਤੇ ਫਿਰ ਇਹ ਇਹਨਾਂ ਦੀਆਂ ਜਿਹੜੀਆਂ ਸਹੇਲੀਆਂ ਵਾ ਉਹ ਨੀ, ਉਹ ਤਾਂ ਗੁੱਡੀਆਂ ਪਟੂਲੇ ਖੇਡਦੀਆਂ ਹੋਣਗੀਆਂ ਤੇ ਇਹ ਖੇਤਾਂ ਦੇ ਵਿੱਚ ਕੰਮ ਕਰਦੀਆਂ।
ਹਾਂਜੀ। ਲੇਕਿਨ ਗੁੱਡੀ ਤਾਂ ਇਹਦੇ ਕੋਲੇ ਸ਼ੁਰੂ ਤੋਂ ਹੈਗੀ ਆ ਇੱਕ, ਉਹਦਾ ਖਹਿੜਾ ਨਹੀਂ ਛੱਡਦੀ।
ਜੀ। ਜੀ।
ਸਿਆਲਾਂ 'ਚ ਮੇਰੇ ਸ਼ੌਂਕ ਸੀ ਵੀ ਮੈਂ ਨਾ ਇਹਨਾਂ ਦੇ ਨਿੱਕੀਆਂ ਹੁੰਦੀਆਂ ਵਾਲੇ ਜਿਹੜੇ ਛੋਟੇ ਛੋਟੇ ਕੱਪੜੇ ਸੀ, ਜਿਹੜੇ ਸੋਹਣੇ ਸੋਹਣੇ ਹੁੰਦੇ ਸੀ, ਮੈਂ ਉਹ ਇਹਨਾਂ ਦੇ ਤਿੰਨਾਂ ਭੈਣਾਂ ਦੇ ਸਾਂਭ ਕੇ ਰੱਖਦੀ ਹੁੰਦੀ ਸੀ।
ਜੀ। ਜੀ।
ਮੇਰੇ ਕੋਲੇ ਅੱਜ ਵੀ ਇਹਨਾਂ ਦੇ ਕੱਪੜੇ ਪਏ ਆ, ਟੈਚੀ ਭਰਿਆ, ਛੋਟੀ ਹੁੰਦੀ ਦੇ ਬੂਟ ਵੀ ਪਏ ਆ।
ਜੀ।
ਜਦੋਂ ਫਿਰ ਸਿਆਲ ਆਉਂਦਾ ਤੇ ਇਹ ਆਪਦੇ ਕੱਪੜੇ ਕੱਢ ਕੇ ਸਿਆਲ ਵਾਲੇ ਉਹਦੇ ਪਾ ਦਿੰਦੀਆਂ, ਤੇ ਜੇ ਗਰਮੀ ਆਉਂਦੀ ਆ ਤੇ ਗਰਮੀ ਵਾਲੀਆਂ ਫਰਾਕਾਂ ਪਾ ਦਿੰਦੀਆਂ।
ਜੀ। ਜੀ।
ਪਰ ਇਹਨਾਂ ਦੇ ਸ਼ੁਰੂ ਤੋਂ ਤਿੰਨਾਂ ਭੈਣਾਂ ਦੇ ਮੁੰਡੇ ਹੀ ਦੋਸਤ ਆ, ਕੁੜੀਆਂ ਨਹੀਂ ਦੋਸਤ।
ਠੀਕ ਹੈ ਜੀ। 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 ਤੇ ਭ- ਭੈਣੇ ਔਕਵਰਡ ਜਿਹਾ ਨਹੀਂ ਲੱਗਦਾ? ਕਿਉਂਕਿ ਅੱਜ ਕੱਲ ਪਿੰਡਾਂ ਦੀ ਸੋਚ ਦੀ ਜੇ ਗੱਲ ਕਰੀਏ, ਇੱਕ ਔਕਵਰਡ ਆ ਪਿੰਡ ਦੇ ਲੋਕ ਕਿਹਾ ਜਾਂਦਾ, ਉਹਨਾਂ ਦੀ ਸੋਚ ਉੱਥੇ ਹੀ ਖੜੀ ਹੈ, ਇਹ ਵੀ ਕਹਿੰਦੇ ਆ ਨਾਲੇ।
ਹਮ। ਹਾਂ, ਕਹਿੰਦੇ ਆ, ਪਰ ਮੈਨੂੰ ਨਹੀਂ ਲੱਗਦਾ। ਜਦੋਂ ਮੈਨੂੰ ਕੋਈ ਕਹੂਗਾ ਫਿਰ ਮੈਨੂੰ ਲੱਗੂਗਾ, ਪਰ ਮੈਂ ਲੋਕਾਂ ਦੀਆਂ ਜ਼ਰੂਰ ਸੁਣਦੀ ਆ, ਲੋਕ ਕਹਿੰਦੇ ਆ ਵੀ ਸਾਡੀਆਂ ਕੁੜੀਆਂ ਐ, ਪਰ ਮੈਨੂੰ ਨਹੀਂ ਲੱਗਦਾ, ਮੈਨੂੰ ਵਧੀਆ ਹੀ ਲੱਗਦੀਆਂ ਕੁੜੀਆਂ।
ਜੀ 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 ਜੀ। ਕਦੇ ਕਦੇ ਕਿਸੇ ਦਾ ਕੋਈ ਤਾਨਾ ਚੇਤੇ ਆਉਂਦਾ, ਕੋਈ ਗੱਲਬਾਤ ਚੇਤੇ ਆਉਂਦੀ ਹੈ, ਕਦੇ ਕਿਸੇ ਨੇ ਕੋਈ ਤਾਨਾ ਮਾਰਿਆ ਹੋਵੇ ਕਦੇ ਲ- ਲੜਕੇ ਨੂੰ ਲਾ ਕੇ?
ਤਾਨਾ ਮਾਰਿਆ ਸੀ, ਸਾਡੇ ਹੀ ਰਿਸ਼ਤੇਦਾਰ ਸੀ ਕੋਈ, ਪਰ ਮੈਂ ਕਹਿਣਾ ਨਹੀਂ ਚਾਹੁੰਦੀ, ਜਦੋਂ ਵੀਡੀਓ ਦੇਖਣਗੇ ਉਹਨਾਂ ਨੂੰ ਪਤਾ ਲੱਗ ਜੂ ਕਿ ਵੀ ਮੈਨੂੰ ਕਹਿੰਦੇ ਆ।
ਜੀ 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 ਜੀ।
ਅਸੀਂ ਇਹ ਕੋਠੀ ਪਾਉਣ ਲੱਗੇ ਸੀ, ਤਾਂ ਕੋਠੀ ਪਾਉਣ ਦੇ ਸਮੇਂ ਕਿਸੇ ਨੇ ਕਿਹਾ ਸੀ, ਸਾਡੇ ਰਿਸ਼ਤੇਦਾਰ ਨੇ, ਤੁਸੀਂ ਕੋਠੀ ਤਾਂ ਪਾਈ ਜਾਂਦੇ ਏਡੀ ਵੱਡੀ ਤੇ ਤੁਹਾਡੇ ਕਿਹੜਾ ਕੋਈ ਮੁੰਡਾ ਏ, ਇੱਥੇ ਤਾਂ ਕਬੂਤਰ ਹੀ ਬੋਲਣੇ ਆ।
ਹੂੰ। ਲੋਕੀ ਇਹ ਵੀ ਕਹਿ ਦਿੰਦੇ ਆ ਵੀ ਤੁਹਾਡੀਆਂ ਜ਼ਮੀਨਾਂ ਵਿਕ ਜਾਣੀਆਂ, ਉਹ ਕਿਹਨੇ ਸਾਂਭਣੀਆਂ?
ਹਾਂ, ਉਹੀ ਹੋ ਗਿਆ ਨਾ, ਉਹੀ ਹੋ ਗਿਆ ਨਾ, ਕਹਿੰਦੇ ਸੀ ਵੀ ਕੋਠੀਆਂ ਤਾਂ ਪਾਈ ਜਾਂਦੇ ਆ ਤੇ ਇੱਥੇ ਤਾਂ ਕਬੂਤਰ ਬੋਲਣੇ ਆ।
ਸਾਂਭਣਾ ਤਾਂ ਬਗਾਨੇ ਘਰ ਘਰ ਵਾਲਿਆਂ ਨੇ, ਜਵਾਈਆਂ ਨੇ ਸਾਂਭਣਾ। ਜੀ ਜੀ
ਪਰ ਦੁੱਖ ਉਦੋਂ ਲੱਗਾ ਸੀਗਾ, ਪਰ ਉਦੋਂ ਚੁੱਪ ਕਰ ਗਏ ਸੀ, ਪਰ ਸਬਰ ਦਾ ਘੁੱਟ ਭਰਿਆ ਸੀ ਤਾਂ ਵਾਹਿਗੁਰੂ ਨੇ ਸਾਨੂੰ ਇੱਥੋਂ ਤੱਕ ਪਹੁੰਚਾਤਾ।
ਜੀ ਜੀ। ਅ, ਤੇ- ਤੇ ਤੁਸੀਂ ਜਦੋਂ ਖੇਤ ਦੇ ਵਿੱਚ ਕੰਮ ਕਰਦੇ ਆ ਤੇ ਤੁਹਾਨੂੰ ਕੋਈ ਅ, ਤਾਨੇ ਮਿਹਣੇ ਵਾਲੀ ਗੱਲ ਸਾਹਮਣੇ ਆਉਂਦੀ, ਜਾਂ ਸਕੂਲ ਦੇ ਵਿੱਚ ਹੀ ਫਰੈਂਡ ਕਹਿੰਦੀ ਆ ਵੀ ਤੂੰ ਕੀ ਕੰਮ ਕਰਦੀ ਆ, ਤੂੰ ਹੋਰ ਕੰਮ ਕਰਿਆ ਕਰ?
ਨਹੀਂ ਨਹੀਂ, ਸਾਰੇ ਮਤਲਬ ਇੱਦਾਂ ਨਹੀਂ ਕਹਿੰਦੇ ਗੇ, ਬਸ ਸਾਰਿਆਂ ਨੂੰ ਮਾਣ ਹੁੰਦਾ ਵੀ ਇਹ ਕੰਮ ਕਰਦੀ ਆ, ਵੀ ਅਸੀਂ ਵੀ ਕਰੀਏ।
ਜੀ ਜੀ।
ਬਹੁਤ ਸਾਰੀਆਂ ਫਰੈਂਡਸ ਆ ਮੇਰੀ ਰੀਸ ਨਾਲ ਕਰਨ ਲੱਗ ਗਈਆਂ ਕੰਮ।
ਆਹ ਵਿੱਚ ਕਿਸਾਨਾਂ ਦੀਆਂ ਕੁੜੀਆਂ ਵੀ ਆ ਨਾ, ਵਿੱਚ ਸਾਰੇ ਪ੍ਰਾਂਤਾਂ ਦੇ ਬੰਦੇ ਹੁੰਦੇ ਆ, ਵਿੱਚ ਕੰਮ ਕਰਾਉਣ ਵਾਲੇ ਵੀ ਹੁੰਦੇ ਆ।
ਅੱਛਾ ਜੀ। ਹਾਂਜੀ ਹਾਂਜੀ। ਜੀ
ਮਾਪੇ ਵੀ ਘਰੋਂ ਕਹਿੰਦੇ ਵੀ ਬਹੁਤ ਚੰਗਾ ਵੀ ਕੰਮ ਜਿਹੜੇ ਕੁੜੀ ਉਹ ਕਰਾਈ ਜਾਂਦੀ ਬਹੁਤ ਚੰਗਾ।
ਜੀ
ਅੱਧਾ ਟਾਈਮ ਤਾਂ ਪਿਆ ਬਾਹਰ ਕੰਮ ਕਰਨ ਨੂੰ, ਅੱਧਾ ਘਰ ਵੀ ਕਰ ਸਕਦੀ ਆ ਜੇ ਕਰੇ ਤਾਂ।
ਜੀ ਜੀ ਜੀ। ਉਹ ਇੱਕ ਇੱਕ ਗੱਲ ਹੋਰ ਆ ਬਾਪੂ ਜੀ, ਮੈਂ ਇੱਥੇ ਹੀ ਗੱਲ ਰੱਖੂਗਾ, ਉਧਰ ਭੈਣ ਹੋਰ ਵੀ ਬੈਠੇ ਆ। ਭੈਣੇ, ਇੱਕ ਗੱਲ ਬਹੁਤ ਆਉਂਦੀ ਆ, ਲੇਡੀਜ਼ ਬਹੁਤ ਕਹਿ ਦਿੰਦੀਆਂ ਵੀ ਮੈਂ ਘਰੇ ਇੰਨਾ ਕੰਮ ਕਰਦੀ ਆ, ਮੈਂ ਥੱਕ ਗਈ, ਤੇ ਇਹ ਭੈਣ ਹੋਰੇ ਨਹੀਂ ਕਦੇ ਕਹਿੰਦੇ, ਕਿਉਂਕਿ ਖੇਤ 'ਚ ਵੀ ਕੰਮ ਕਰਦੇ ਤੇ ਕਹਿੰਦੇ ਵੀ ਘਰੇ ਵੀ ਕਰਦੇ ਕੰਮ?
ਥੱਕ
ਨਹੀਂ, ਇਹਨਾਂ ਨੇ ਨਹੀਂ ਕਿਹਾ।
ਜੀ
ਸਗੋਂ ਜਦੋਂ ਮੈਂ ਘਰੇ ਹੁੰਨੀ ਆ ਉਦੋਂ ਤਾਂ ਇਹ ਘਰ ਦਾ ਕੰਮ ਘੱਟ ਕਰਦੀ ਆ, ਤਾਂ ਜਦੋਂ ਮੈਂ ਘਰੇ ਨਹੀਂ ਹੁੰਦੀ, ਕਿਤੇ ਚਲੀ ਜਾਂਦੀ ਆ, ਰਾਤ ਵੀ ਲਾ ਆਉਣੀ, ਜਾਂ
ਜੀ
ਉਹ ਫਿਰ ਜ਼ਿੰਮੇਵਾਰੀ ਹੁੰਦੀ।
ਮੈਂ ਘਰੇ ਨਹੀਂ ਹੁੰਦੀ, ਤੇ ਉਦੋਂ ਫਿਰ ਸੁਬਾਹ ਸੁਬਾਹ ਫਿਰ ਮੈਨੂੰ ਮਗਰ ਫੋਨ ਲਾਉਂਦੀ ਆ, ਲੈ ਮੰਮੀ ਹੁਣ ਅੱਠ ਹੀ ਵੱਜੇ ਆ ਤੇ ਮੈਂ ਵਿਹਲੀ ਹੋ ਕੇ ਵੀ ਬੈਠ ਗਈ, ਮੈਂ ਘਰ ਦਾ ਵੀ ਸਾਰਾ ਝਾੜੂ ਪੋਚੇ ਲਾਤੇ, ਕੱਪੜੇ ਵੀ ਧੋਤੇ, ਸਾਰਾ ਕੰਮ ਕਰਤਾ, ਤੇ ਹੁਣ ਜਦੋਂ ਪਾਪਾ ਜੀ ਆਏ ਬਸ ਰੋਟੀ ਖਵਾ ਕੇ ਫਿਰ ਅਸੀਂ ਖੇਤ ਨੂੰ ਜਾਣਾ, ਫਿਰ ਚਾਹ ਦੀ ਬੋਤਲ ਬਣਾਉਣੀ ਤੇ ਨਾਲ ਲੈ ਜਾਣੀ, ਉੱਥੇ ਹੀ ਪੀਣੀ ਆ ਇਹਨਾਂ ਨੇ।
ਜੀ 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 ਜੀ। ਠੀਕ ਹੈ, ਓਕੇ। ਇੱਕ ਗੱਲ ਤੁਹਾਨੂੰ ਵੀ ਮੈਂ ਪੁੱਛੂਗਾ, ਇਹ ਇਹ ਜਿਵੇਂ ਇਹ ਲੜਕੀ ਆ ਪਰ ਲੜਕਿਆਂ ਵਾਂਗੂ ਭੈਣ ਦਾ ਹਨਾ ਰਹਿਣਾ ਸਹਿਣਾ, ਖੇਤਾਂ 'ਚ ਕੰਮ ਵੀ ਕਰਾ ਦਿੰਦੇ ਆ ਬਾਪੂ ਜੀ ਨਾਲ ਵੀ, ਤੁਹਾਨੂੰ ਵੀ ਇਹਦੇ ਨਾਲ ਬਹੁਤ ਅ, ਫਰਕ ਪੈਂਦਾ ਹੋਊਗਾ, ਬਹੁਤ ਸੌਖੇ ਹੋ ਗਏ ਹੋਵੋਗੇ?
ਹਾਂਜੀ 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 ਹਾਂਜੀ। ਹਾਂ, ਮੈਨੂੰ ਬੜਾ ਮੈਨੂੰ ਬਹੁਤ ਆਸਰਾ ਆਉਂਦਾ ਜੀ ਇਹਦਾ। ਕਈ ਵਾਰੀ ਬੰਦਾ ਆਪਦਾ ਦੂਜਾ ਕੰਮ ਕਰ ਲੈਂਦਾ, ਇਹਨੂੰ ਟਰੈਕਟਰ 'ਤੇ ਪਾ ਦਈਦਾ।
ਜੀ ਠੀਕ ਹੈ।
ਹਾਂ
ਤੇ ਬਈ ਤੁਸੀਂ ਆਪ ਕੰਮ ਤੇ ਚੱਲ ਜਾਂਦੇ, ਇਹਨੂੰ ਟਰੈਕਟਰ ਦੇ ਕੇ ਭੇਜ ਦਿੰਦੇ ਹੋ।
ਹਾਂ, ਕਿਤੇ ਹੋਰ।
ਜੀ। ਕਦੇ ਭੈਣੇ ਜਿਵੇਂ ਟਰੈਕਟਰ ਦੀ ਗੱਲ ਕਰੀਏ, ਕਾਸੇ 'ਚ ਮਾਰਿਆ ਮੂਰਿਆ ਵੀ ਆ? ਪਹਿਲੀ ਤਾਂ ਮਾਰਿਆ ਹੋਣਾ?
ਨਹੀਂ ਨਹੀਂ, ਜਮਾਂ ਹੀ ਨਹੀਂ।
ਜੀ।
ਟਰੈਕਟਰ ਵੀ ਡੈਡੀ ਤੋਂ ਹੀ।
ਸਿੱਖਿਆ ਕੀ ਤੁਸੀਂ? ਤੇ ਮੋਟਰਸਾਈਕਲ?
ਉਹ ਸਿਸਟਰ ਨੇ ਸਿਖਾਇਆ ਸੀ।
ਉਹ ਤਾਂ ਉਹ ਤਾਂ ਸਿੱਟੇ ਹੀ ਹੋਣਾ ਕਿਤੇ ਨਾ ਕਿਤੇ ਮਾਰਿਆ ਹੋਣਾ।
ਨਹੀਂ ਨਹੀਂ, ਇੱਕ ਵਾਰੀ ਵੀ ਨਹੀਂ, ਜਮਾਂ ਹੀ।
ਜੀ। ਕਿਉ- ਕਿਉਂਕਿ ਇਹ ਪੰਜਾਬ ਦੀਆਂ ਕੁੜੀਆਂ ਦੀ ਗੱਲ ਕਰੀਏ, ਇੱਕ ਗੱਲ ਹਾਸੇ ਵਾਲੀ ਵੀ ਆ, ਕਹਿੰਦੇ ਇਹਨਾਂ ਨੂੰ ਐਕਟਿਵਾ ਨਹੀਂ ਚੱਜ ਚੱਜ ਨਾਲ ਚਲਾਉਣੀ ਆਉਂਦੀ, ਤੁਸੀਂ ਐਡਾ ਵੱਡਾ ਟਰੈਕਟਰ ਲਈ ਫਿਰਦੇ ਹੋ।
ਆਹੋ, ਬਹੁਤ ਬਹੁਤ ਤੇਜ਼ ਚਲਾਉਂਦੀਆਂ ਉਹ ਤਾਂ।
ਅਜੇ ਮੈਨੂੰ ਐਕਟਿਵਾ ਨਹੀਂ ਵਧੀਆ ਲੱਗਦੀ, ਪਰ ਮੋਟਰਸਾਈਕਲ ਸਪਲੈਂਡਰ ਆ, ਉਹੀ ਵਧੀਆ ਲੱਗਦਾ, ਜਮਾਂ ਨਹੀਂ ਸਿੱਟਿਆ ਐਵੇਂ ਕਵਾਂ।
ਜੀ ਜੀ ਜੀ
ਹਾਂਜੀ।
ਨਹੀਂ ਨਹੀਂ, ਇਹ ਗੱਲ ਤਾਂ ਹੈ ਬਿਲਕੁਲ ਹੋਈ ਨਹੀਂ ਬਾਹਰ ਨਹੀਂ।
ਜੀ। ਹੁਣ ਉਹ ਹਾਂਜੀ ਬਾਪੂ ਜੀ, ਇਹ ਗੱਲ ਸੱਚ ਆ, ਕਹਿੰਦੇ ਵੀ ਜਿਹੜੀਆਂ ਲੜਕੀਆਂ ਵਾ ਉਹਨਾਂ ਨੂੰ ਸਕੂਟਰੀ ਨਹੀਂ ਚਲਾਉਣੀ ਹੁੰਦੀ, ਪਰ ਇਹ ਐਡਾ ਵੱਡਾ ਟਰੈਕਟਰ ਲਈ ਫਿਰਦੀ ਆ।
ਉਹ ਫਿਰ ਹੁਣ ਹਾਜ਼ਮੇ ਨਾਲ ਜਿਹੜੀ ਬੰਦਾ ਸੋਚ ਨਾਲ ਚਲਾਉਣੀ ਚੀਜ਼, ਉਹ ਵੜ ਗਿਆ।
ਜੀ। ਜੀ।
ਉਹ ਇੱਕਦਮ ਕੁੜੀਆਂ ਹੁਣ ਆਉਂਦੀਆਂ, ਜੈਮ ਲਾਉਣੋਂ ਵੀ ਆਉਂਦੀਆਂ ਨਾ, ਤੇ ਮੈਂ ਉਹਨਾਂ ਨੂੰ ਕਹਿਣਾ ਵੀ ਤੂੰ ਤੇਜ਼ ਚਲਾਉਣੀ ਆ, ਤੇ ਇਸ ਗੱਲੋਂ ਇਹ ਆਪ ਹੀ ਡਰ ਕੇ ਚਲਾਉਂਦੀਆਂ, ਰੱਬ ਨਹੀਂ।
ਜੀ। ਜੀ। ਜੀ।
ਜਿਵੇਂ ਨਾ ਮਾਂ ਪਿਓ ਹੋਵੇ ਉਵੇਂ ਬੱਚਾ ਚੱਲਦਾ ਮਗਰ।
ਜੀ। ਜੀ।
ਜੇ ਮਾਂ ਪਿਓ ਕਿਸੇ ਪਾਸੇ ਆ ਮਾੜਾ ਚੰਗਾ ਕਿ ਨਹੀਂ, ਉਵੇਂ ਮਗਰ ਬੱਚੇ।
ਜੀ। ਜੀ। ਇਹ ਬਾਪੂ ਜੀ, ਜੀ ਇੱਕ ਗੱਲ ਹੋਰ ਬਾਪੂ ਜੀ, ਜਿਵੇਂ ਮੁੰਡੇ ਲੜਦੇ ਆ, ਕੁੱਟ ਕੁੱਟ ਆਉਂਦੇ ਆ ਕਿਸੇ ਨੂੰ, ਇਹ ਵੀ ਫਿਰ ਕਿਸੇ ਨੂੰ ਕੁੱਟ ਕੁੱਟ ਕੇ ਆਉਂਦੀ ਆ?
ਇਹ ਗੱਲੋਂ ਇਹ ਘਰ ਤੇ ਮਿਹਰ ਆ।
ਪਰ ਹਾਂਜੀ, ਉਹ ਉਧਰ ਗੱਲ ਨਿਕਲ ਆਈ ਬਈ।
ਨਾ ਨਾ ਨਾ, ਇਹ
ਮਾਈਕ ਬਾਈ ਉਧਰ ਦਿਓ।
ਅਸੀਂ ਉਹ ਉਹਦੇ 'ਚ ਮੈਂ ਨਹੀਂ ਰਾਜੀ ਵੀ ਇਹ ਕੰਮ ਤਾਂ ਕਰਨਾ ਨਹੀਂ ਆਪ।
ਜੀ।
ਜੇ ਆਪਾਂ ਨੂੰ ਕੋਈ ਕਹਿੰਦਾ ਵੀ ਇਹ ਤਾਂ ਵੀ ਚੁੱਪ ਕਰ ਜਾਓ,
ਅੱਛਾ, ਠੀਕ ਹੈ
ਪਰ ਲੜਦੀ ਬਹੁਤ।
ਕਿਉਂ ਹਾਜ਼ਮੇ ਵਾਲੀ ਗੱਲ ਹੈ, ਕਿਉਂ ਫੇਰ ਤਾਂ ਬਰਾ ਬਰਾਬਰੀ ਹੋ ਗਈ ਉਹਦੇ।
ਜੀ। ਜੀ, ਇਹ ਤਾਂ ਹੈਗਾ।
ਇਸ ਗੱਲੋਂ ਬਹੁਤ ਬਚੇ
ਕੁੱਟਦੇ ਕੁੱਟਦੇ ਹੋ ਤੁਸੀਂ, ਜਿਵੇਂ ਤੁਹਾਡੇ ਮੰਮੀ ਕਹਿੰਦੇ ਵੀ ਕੁੱਟ ਦਿੰਦੇ ਆ?
ਹਾਂਜੀ, ਦੋ ਤਿੰਨ ਵਾਰ ਹੋਇਆ। ਕਲਾ ਇੱਕ ਮੁੰਡਾ ਤਾਂ ਕਲਾਸ 'ਚ ਸੀ, ਇੱਕ ਟਿਊਸ਼ਨ ਤੇ ਕੁੱਟਿਆ ਸੀ।
ਜੀ। ਅੱਛਾ, ਠੀਕ ਹੈ। ਕਿਉਂ, ਕਿ ਕਾਹਤੋਂ ਕੁੱਟਿਆ ਫਿਰ?
ਓਦਾਂ ਹੀ ਬਸ, ਜਿੱਦਾਂ ਸਾਹਮਣੋਂ ਕੁਛ ਬੋਲ ਦੇਵੇ ਤੇ
ਲੰਬੜਦਾਰ।
ਜੀ।
ਫਿਰ ਸਿੱਟ ਦੇ।
ਤੇ ਕਾਹਦੇ ਨਾਲ ਮੁੰਡੇ ਕੁੱਟਿਆ, ਕਿ ਕਿਵੇਂ ਕਿਵੇਂ ਕੁੱਟਿਆ?
ਇੱਕ ਵਾਰ ਤਾਂ ਟਿਊਸ਼ਨ ਤੇ ਸੀ, ਉਹਨੇ ਨਾ ਮੇਰਾ ਬੈਗ ਖੋਹ ਲਿਆ ਤੇ ਮੇਰਾ ਬੈਗ ਹੀ ਨਾ ਦਵੇ।
ਹੂੰ।
ਮੈਨੂੰ ਖਿਝ ਆਈ, ਮੈਂ ਚੱਪਲ ਲਾਈ ਗਿੱਚੀ 'ਚ ਚੱਪਲ ਹੀ ਸਿੱਟੀਆਂ।
ਠੀਕ ਹੈ, ਚੱਪਲਾਂ ਨਾਲ ਕੁੱਟਿਆ ਹੈ। ਇਹ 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 ਵੀ ਇੱਕ ਦਲੇਰੀ ਆ ਹਨਾ, ਕਿਉਂਕਿ ਜੇ ਅੱਜ ਕੱਲ ਦੀ ਕੁੜੀ ਕੋਕਰੇ ਤੋਂ ਵੀ ਡਰ ਜਾਂਦੀ ਆ, ਉਹ ਵੀ ਘਰੇ ਦੱਸਣ ਆਉਂਦੀ ਆ ਮੰਮੀ ਨੂੰ ਵੀ ਮੰਮੀ ਰਸੋਈ 'ਚ ਕੋਕਰੇਚ ਫਿਰਦਾ।
ਹਾਂਜੀ, ਚੱਪਲਾਂ ਨਾਲ। ਨਹੀਂ ਨਹੀਂ, ਏਦਾਂ ਨਹੀਂ ਡਰਦੀ।
ਹੂੰ। ਜੀ। ਤੇ ਹਾਂਜੀ।
ਮੈਂ ਤਾਂ ਏਦਾਂ ਇਹਨਾਂ ਨੂੰ ਸੱਪ ਵੀ ਮਿਲ ਪੈ ਗਿਆ,
ਅੱਛਾ।
ਮੈਂ ਉਹਤੇ ਪੈਰ ਰੱਖ
ਸੱਪ ਤੇ ਪੈਰ ਲੱਗ ਟਕ ਜਾਣਾ ਇਹਦਾ, ਤੇ ਗੱਲ ਕਰ ਵੀ ਇਹਨੇ ਬਾਬਾ ਦੇਖ ਲਿਆ ਉਦੋਂ ਹੀ ਤੇ ਉਹਦੇ ਪਿੱਛੇ ਹਟ ਗਏ।
ਅੱਛਾ, ਠੀਕ ਹੈ।
ਇਹ ਜਿਹੀਆਂ ਚੀਜ਼ਾਂ ਤਾਂ
ਖੇਤ ਬਹੁਤ ਹੁੰਦੇ ਆ।
ਹੂੰ। ਕਿਉਂ ਕਿਉਂਕਿ ਕਹਿੰਦੇ ਆ ਨਾ ਵੀ ਕਿਸਾਨੀ ਇੱਕ ਖੇਤੀਬਾੜੀ ਇਹੋ ਜੀ ਚੀਜ਼ ਆ, ਸੱਪ ਦੀਆਂ ਸਿਰੀਆਂ ਤੋਂ ਨੋਟ ਚੱਕਣੇ ਪੈਂਦੇ ਆ।
ਬਸ ਇਹ ਹੈ ਜਿਹੜੀਆਂ ਸੀੜੀਆਂ ਜਦੋਂ ਹੁਣ ਮੋਟਰਾਂ ਚੱਲਦੀਆਂ ਸੀ ਤੇ ਥੱਲੇ ਜਾ ਕੇ ਪੱਖੇ 'ਚੋਂ ਹਵਾ ਕਢਾਉਂਦੇ ਸੀ, ਤੇ ਵੀਹ ਫੁੱਟ ਪਾੜ ਹੁੰਦਾ ਸੀ, ਉੱਤੋਂ ਐਂ ਲੱਗਦਾ ਵੀ ਪਾੜ ਮਿਲ ਜੂ, ਤੇ ਥੱਲੇ ਜਾ ਕੇ ਹਵਾ ਕਢਾ ਕੇ ਤੇ ਫਿਰ ਸੂਤਾ ਮਰਾਉਣਾ, ਫਿਰ ਪਾਣੀ ਚੱਕਦੀਆਂ।
ਹਾਂਜੀ ਬਾਪੂ ਜੀ। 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 ਜੀ।
ਇਹ ਕਿਸਾਨਾਂ ਦੀ ਬਹੁਤ ਕੁਛ ਹੁੰਦਾ, ਇਹ ਮੌਤ ਹੀ ਆ ਨਿਰੀ, ਪਰ ਮਾਲਕ ਹੀ ਰੱਖਦਾ।
ਜੀ। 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 ਅੱਛਾ, ਕ- ਕਹਿੰਦੇ ਵੀ ਆ ਸੱਪ ਦੀਆਂ ਸਿਰੀਆਂ ਤੋਂ ਨੋਟ ਚੱਕਣੇ ਪੈਂਦੇ ਆ।
ਸੱਪ ਸੀੜੀਆਂ, ਇਹ ਜ਼ਿਮੀਂਦਾਰ ਜਿਹੜੀ ਕਿਸਾਨੀ ਹੈ ਉੱਥੋਂ ਪੱਕੀ ਹੈ।
ਹੂੰ। ਜੀ। ਜੀ।
ਫੇਰ ਆ ਲਾਂਗੇ ਆ ਅੱਗੇ, ਹੁਣ ਤਾਂ ਕੰਮ ਗਏ।
ਜੀ।
ਇੱਕ ਮਹੀਨਾ ਹਾੜੀ ਵੱਢਣੀ ਛੋਲੇ ਦੇ ਕਣਕ ਉਹਦੇ ਵਿੱਚ, ਉਹਦੇ ਵਿੱਚ ਪੋਲੀ ਹੋਣੀ, ਉਹਦੇ ਵਿੱਚ ਪੋਲੀ ਹੋਣੀ, ਪੋਲੀ ਐਂ ਕਰਕੇ ਕਹਿੰਦੇ ਰੁੱਗ ਫੇਰ ਪਿੱਛੋਂ ਵੱਢਣਾ, ਤੇ ਇੱਥੇ ਕੰਡੇ ਵੱਜ ਜਾਣੇ, ਹੱਥ ਭਰ ਜਾਂਦੇ।
ਜੀ। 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 ਹੂੰ।
ਉਹ ਕਰ ਇਹ ਕਿਸਾਨੀ ਉਹ ਹੈ।
ਹੁਣ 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 ਤਾਂ ਕਿਸਾਨੀ ਥੋੜੀ ਜਿਹੀ ਸੌਖੀ ਹੋ ਗਈ ਹੈ ਨਾ, ਮਸ਼ੀਨਾਂ ਵਗੈਰਾ ਆ ਗਈਆਂ।
ਹੁਣ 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 ਬਹੁਤ ਸੌਖੀ ਹੋ ਗਈ, ਪਰ ਹੁਣ ਲੋਕ ਔਖੇ ਆ।
ਹੂੰ।
ਕਿਸਾਨੀ ਸੌਖੀ, ਹੁਣ ਲੋਕ ਆ ਤੇ ਮੋਹ ਪਿਆਰ ਘੱਟ ਗਏ।
ਲੋਕ ਕਰਕੇ ਨਹੀਂ ਖੁਸ਼। ਹੂੰ।
ਫਿਰ ਜੇ ਕਣਕ ਤੁਸੀਂ ਵੱਢ ਲਈ ਮਹੀਨੇ ਮਗਰੋਂ, ਤੇ ਮੈਂ ਤੇਰੇ ਨਾਲ ਵਢਾ ਕੇ ਆਉਣੀ ਹੈ, ਤੈਨੂੰ ਬਰਾਬਰ ਕਰਨਾ।
ਹੂੰ।
ਮੁੜ ਕੇ ਆ ਕੇ ਪਿੜਾਂ ਦੇ ਵਿੱਚ ਆ ਜਿਹੜੇ ਪੈੜ ਆ, ਪੈੜ ਹੁੰਦੇ ਸੀ, ਇਹਨਾਂ ਨੂੰ ਕਰਨਾ, ਇਹਦੇ 'ਚ ਮੁੜ ਕੇ ਸਰੋਂ ਵੱਢਣੀ, ਸਰੋਂ ਲਿਆ ਕੇ ਲਾਉਣੀ, ਉਹ ਕੱਢ ਕੇ ਮੁੜ ਕੇ ਲਿਆਉਣਾ ਲਾਂਗਾ ਗੱਡਿਆਂ ਦੇ ਲੱਦ ਕੇ।
ਜੀ।
ਫਿਰ ਜੇ ਤੁਹਾਨੂੰ ਗੱਲ ਦੱਸੀਏ ਨਾ, ਪੈਰੀਆਂ ਪਾਉਣ ਦੇ ਪਾਬਲ ਦਾ ਤੁਹਾਨੂੰ ਪਤਾ ਨਹੀਂ ਹੋਣਾ।
ਜੀ।
ਬਲਦ ਵਿੱਚ ਵਾਰਨੇ, ਫਲੇ ਪਾਉਣੇ, ਫਲੇ ਪਾ ਕੇ ਉਸਲੇ ਪਾਸੇ ਬੋਟਾ ਜੋੜਨਾ ਐਸ ਪਾਸੇ ਤੇ ਉਧਰ ਬਲਦ ਜੋੜਨਾ ਤੇ ਉਹਨੂੰ ਮਗਰੋਂ ਹੱਕਣਾ।
ਓਕੇ। ਠੀਕ ਹੈ।
ਜੇ ਬਲਦ ਨੇ ਗੋਹਾ ਕੀਤਾ, ਉਹ ਹੱਥ ਤੇ ਸੇ ਚੱਕ ਕੇ ਸੇ ਬਣਾਉਂਦੇ ਸੀ ਤੇ ਉਹਨੂੰ ਬਾਹਰ ਸੁੱਟਣਾ ਰੂੜੀ ਤੇ।
ਹਾਂਜੀ। ਹਾਂਜੀ। ਠੀਕ। ਓਕੇ।
ਉਹ ਰੂੜੀ ਤੇ ਸੁੱਟ ਕੇ ਮੁੜ ਕੇ ਉਹ ਪੈਰੀ ਨੂੰ ਗਾਹ ਲੈਣਾ ਤੇ ਉਹਦੇ ਹੇਠਾਂ ਲਾਂਗਾ ਲੰਮਾ ਪਿਆ ਹੁੰਦਾ ਸੀ ਉਵੇਂ।
ਠੀਕ ਹੈ। ਹਾਂ, ਵੀ ਵੀ ਕਹਿ ਲਈਏ ਕਿਸਾਨੀ ਪਹਿਲਾਂ ਇਦਾਂ ਦੀ ਸੀ।
ਐ ਇੱਕ ਕਿਸਾਨੀ ਸੀ।
ਜੀ।
ਮੁੜ ਕੇ ਜਦੋਂ ਉਹ ਪੈਰੀ ਪਾ ਲਈ ਤੇ ਵੀ ਹੁਣ ਗਾਹ ਲਈ ਤੇ ਬਲਦਾਂ ਨੂੰ ਬਾਹਰ ਕੱਢਣਾ ਤੇ ਮੁੜ ਕੇ ਉਹਨੂੰ ਪੱਟ ਕੇ ਨਾ ਦੁਬਾਰੇ ਉੱਤੇ ਲਿਆਉਣਾ ਸਲੰਗਾ ਨਾਲ, ਤੇ ਪਹਿਰਾ ਟਿਕਿਆ ਹੋਣਾ।
ਜੀ। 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 ਠੀਕ।
ਤੇ ਜਿਹੜਾ ਗਰਦਾ ਸੀ ਨਾ, ਆ ਜਿਹੜੇ ਪਜਾਮੇ ਇੱਥੋਂ ਬੰਨ ਲਈਦੇ ਸੀ ਵੀ ਗਰਦਾ ਤਾਂ ਨਾ ਚੜੇ।
ਜੀ। ਜੀ।
ਤੇ ਹੁਣ ਤਾਂ ਆਪਾਂ ਕਹਿੰਦੇ ਵੀ ਧੂੜ ਪੈ ਗਈ ਮਾੜੀ ਮੋਟੀ।
ਹਾਂ, ਇਹ ਇਹ ਬਹੁਤ ਆ ਬਾਪੂ।
ਇਹ ਕਿਸਾਨੀਆਂ ਇਹ ਉਹ ਸੀ, ਇਹ ਸਾਨੂੰ ਪਤਾ, ਹੋਰ ਨਹੀਂ ਮੁੰਡਿਆਂ ਨੂੰ ਕਾਹਨੂੰ ਪਤਾ ਇਹ ਗੱਲ ਦਾ।
ਹੂੰ। ਜੀ। ਇਹ ਇਹ ਹਾਂਜੀ। ਹਾਂਜੀ, ਇਹ ਇੱਕ ਗੱਲ ਹੋਰ ਬਾਬੂ ਜੀ, ਇਹ ਵੀ ਜਿਵੇਂ ਆਪਾਂ ਗੱਲ ਕਰੀਏ, ਜਿਵੇਂ ਹੁਣ ਭੈਣ ਹੋਰਾਂ ਨੇ ਦੱਸਿਆ, ਉਧਰ ਵੀ ਭੈਣ ਹੋਰਾਂ ਨੇ ਦੱਸਿਆ ਵੀ ਇਹ ਕਹਿੰਦੇ ਵੀ ਸਾਡੇ ਮੁੰਡੇ ਦੋਸਤ ਨੇ, ਮੈਂ ਮੇਰੀ ਕੋਈ ਸਹੇਲੀ ਨਹੀਂ। ਤੁਹਾਨੂੰ ਨਹੀਂ ਔਕਵਰਡ ਲੱਗਦਾ ਕਿਉਂਕਿ ਪੁਰਾਣੇ ਬਜ਼ੁਰਗਾਂ ਦੀ ਸੋਚ ਕਿਤੇ ਹੋਰ ਹੈ?
ਔਖ ਫਿਰ ਇਉਂ ਜੇ ਤਾਂ ਆਪ ਦਾ ਮਾੜਾ ਹੋਵੇ ਫਿਰ ਅਗਲਾ ਮਾੜਾ ਬਣ ਉਹ ਜਦੋਂ ਆਪ ਦਾ ਚੰਗਾ ਤੇ ਕਿਤੇ ਮਰਜ਼ੀ ਤੁਰਿਆ ਫਿਰੇ ਹੈਂ, ਉਹ ਤਾਂ ਕੋਈ ਗੱਲ ਨਹੀਂ, ਰੱਬ ਦੀ ਆ ਸੱਚਾਈ।
ਜੀ। ਹੂੰ। ਇਹ ਤਾਂ ਹੈ।
ਜੇ ਅਸੀਂ ਸੁੱਚਿਆਂ ਤੇ ਅਗਲਾ ਵੀ ਸੁੱਚਾ ਹੈ, ਤੇ ਜੇ ਅਸੀਂ ਕੋਈ ਕਾਣਾ ਉਹਨੂੰ ਕਿਸੇ ਗੱਲ 'ਚ ਅਸੀਂ ਉਹਨੂੰ ਗ- ਗੱਲ ਕਹਿਣੀ ਹੈ, ਝੂਠੇ ਤਾਂ ਅਸੀਂ ਆਪ ਹੁੰਦੇ ਆ।
ਜੀ। ਜੀ।
ਉਹ ਮੁੜ ਕੇ ਗੱਲ ਫੇਰ ਸਾਡੀ ਹੈ। ਆਪਦਾ ਮਾੜਾ ਨਹੀਂ ਮੂਹਰੇ ਰੱਖਣਾ, ਪਹਿਲਾਂ ਆਪਦਾ ਮਾੜਾ ਮੂਹਰੇ ਰੱਖੇ ਫੇਰ ਨਹੀਂ ਬੰਦਾ ਲਈਦਾ।
ਹਾਂ, ਇਹ ਤਾਂ ਹੈ। ਜੀ। ਜੀ। ਇਹ ਇੱਕ ਗੱਲ ਹੋਰ ਭੈਣੇ, ਜਿਵੇਂ ਤੁਸੀਂ ਅਹ, ਖੇਤੀ ਦੇ ਕੰਮ ਕਰਦੇ ਹੋ, ਕੀ ਕੀ ਖੇਤੀ ਦੇ ਕੰਮ ਕਰ ਲੈਂਦੇ ਹੋ ਤੇ ਕੀ ਕੀ ਨਹੀਂ ਆਉਂਦਾ ਹਾਲੇ ਤੱਕ? ਕਿਉਂਕਿ ਕੁਛ ਕੁ ਜਿਹੜੇ ਖੇਤੀ ਦੇ ਕੰਮ ਹੈ ਉਹ ਬਹੁਤ ਔਖੇ ਆ, ਜਿਵੇਂ ਰੇਹਾਂ ਸਪਰੇਹਾਂ ਕਰਨੀਆਂ ਜਾਂ ਹੋਰ ਕੋਈ ਕੰਮ।
ਨਹੀਂ, ਰੇ ਸਪਰੇ ਵੀ ਕਰ ਲੈਂਦੀ ਹਾਂ,
ਜੀ।
ਹੋਰ
ਪਾਣੀ ਵੀ ਲਾ ਲੈਂਦੀ ਹਾਂ ਕਣਕ ਨੂੰ ਵੀ, ਆਲੂਆਂ ਨੂੰ ਵੀ।
ਜੀ। ਜੀ, ਆਪ ਅੱਗੇ ਅੱਗੇ ਬਾਪੂ ਜੀ ਦੱਸੀ ਜਾਂਦੇ ਸੀ, ਕਹਿੰਦੇ ਵੀ ਇੱਕ ਦਿਨ ਆਲੂਆਂ ਨੂੰ ਪਾਣੀ ਇਹਨਾਂ ਨੇ ਵੱਧ ਲਾਤਾ।
ਹਾਂਜੀ, ਉਹ ਵੱਧ ਲਾਤਾ ਸੀ। ਮੈਨੂੰ ਏਦਾਂ ਸੀ ਜਮਾਂ ਉੱਪਰ, ਉਹ ਪਾਪਾ ਕਹਿੰਦੇ ਸੀ ਨਾ ਜਮਾਂ ਉੱਪਰ ਤੱਕ ਭਰਨੀ ਆ, ਜ਼ਿਆਦਾ ਪਾਣੀ ਲਾਉਣਾ।
ਜੀ। ਜੀ।
ਉਦੋਂ ਫਿਰ ਮੈਂ ਨੈਕਸਟ ਟਾਈਮ ਜ਼ਿਆਦਾ ਭਰਤੀ ਆ, ਉਦੋਂ ਘੱਟ ਲਾਉਣਾ ਸੀਗਾ।
ਜੀ। ਅੱਛਾ, ਠੀਕ ਹੈ। ਤੇ ਫਿਰ ਫਿਰ ਬਾਪੂ ਜੀ ਤੁਹਾਨੂੰ ਗੁੱਸਾ ਨਹੀਂ ਆਇਆ ਵੀ ਫਸਲ ਖਰਾਬ ਕਰਤੀ ਆ?
ਤਾਂ ਕਰਕੇ।
ਨਹੀਂ ਗੁੱਸਾ ਫਿਰ ਅਸੀਂ ਇਉਂ ਕਰ ਲੈਣਾ, ਉਹ ਦੂਜੀ ਖਾਲੀ 'ਚ ਕੱਢਦਾ, ਉਹ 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 ਨਾ ਉਹਨਾਂ ਬਰਾਬਰ ਕਰ ਲਿਆ, ਉਹ ਹੱਲ ਕਰ ਲਿਆ ਵੀ ਇਹ ਕੰਮ ਆਇਆ।
ਓਕੇ। ਅੱਛਾ, ਹੱਲ ਕੱਢ ਲਿਆ ਫਿਰ ਉਹ ਚੀਜ਼ ਦਾ।
ਫਿਰ ਉਹ ਜਿਹੜੀ ਉਸਲੀ ਖਾਲੀ ਥੋੜ੍ਹੀ ਜਿਹੀ ਘੱਟ ਸੀ, ਅਸੀਂ ਉਹਦੇ 'ਚ ਪਾਤਾ।
ਜੀ। ਹੂੰ।
ਇਹ ਕਿਸਾਨੀ ਦਾ ਇਹੀ ਕੰਮ ਹੈ। ਇਹ ਜਿਵੇਂ ਤੁਸੀਂ ਪੜ੍ਹਾਈ ਕਰਦੇ ਆ, ਇਹ ਪੜ੍ਹਾਈ ਇਹ ਹੈ।
ਹੂੰ। ਹਾਂਜੀ।
ਇਹ ਹੁਣ ਜਿਵੇਂ ਜਿਵੇਂ ਚੱਲੂ ਇਹ ਕੁੜੀ, ਉਵੇਂ ਉਵੇਂ ਇਹਨੇ ਮਗਰ ਵਧੀ ਜਾਣਾ।
ਅੱਛਾ। ਹਾਂਜੀ। ਹਾਂਜੀ। ਜੀ। ਅ, ਸੁ- ਸੁਪਨਾ ਕੀ ਹੈ ਭੈਣੇ ਤੁਹਾਡਾ?
ਸੁਪਨਾ ਵੀ ਕੀ ਕੀ ਕਰਨਾ, ਕਿਉਂਕਿ ਨੌਜਵਾਨਾਂ ਦੀ ਸੋਚ ਹੈ, ਕਿਸੇ ਨੇ ਆਈਪੀਐਸ ਆਫੀਸਰ ਲੱਗਣਾ, ਕਿਸੇ ਨੇ ਪੋਲੀਟੀਸ਼ੀਅਨ ਬਣਨਾ, ਕੀ ਕਰਨਾ ਤੁਸੀਂ, ਕੀ ਸੁਪਨਾ?
ਕਿ ਜਿੰਨਾ ਹੋ ਜੇ
ਦੇਖੋ ਜੀ, ਸਭ ਦੇ ਸੁਪਨੇ ਤਾਂ ਬਹੁਤ ਸਾਰੇ ਹੁੰਦੇ ਆ, ਪਰ ਮੇਰਾ ਸੁਪਨਾ ਆਹੀ ਆ ਕਿ ਮੈਂ ਵੱਧ ਤੋਂ ਵੱਧ ਖੇਤੀਬਾੜੀ ਕਰਾਂ ਅਤੇ ਪੈਲੀ ਜ਼ਿਆਦਾ ਤੋਂ ਜ਼ਿਆਦਾ ਵਧਾਵਾਂ ਅਤੇ ਕਿ ਸਾਰੇ ਪਿੰਡ ਵਿੱਚ ਮੇਰੀ ਜ ਸਭ ਤੋਂ ਜ਼ਿਆਦਾ ਪੈਲੀ ਹੋਵੇ ਅਤੇ ਮੇਰਾ ਟਰੈਕਟਰ ਹੀ ਘੁੰਮੇ।
ਜੀ। ਜੀ। ਓਕੇ। ਅੱਛਾ, ਠੀਕ ਹੈ, ਤੁਹਾਡਾ ਹੀ ਟਰੈਕਟਰ ਗੇੜੇ ਲਾਵੇ ਪਿੰਡ ਦੇ।
ਹਾਂਜੀ ਹਾਂਜੀ, ਸਾਰੇ ਪਿੰਡ 'ਚ, ਅਤੇ ਮੈਨੂੰ ਦੇਖ ਕੇ ਹੋਰ ਵੀ ਕੁੜੀਆਂ ਮੋਟੀਵੇਟ ਹੋਣ ਕਿ ਅਸੀਂ ਵੀ ਆਪਦੇ ਘਰਦਿਆਂ ਨਾਲ
ਜੀ।
ਸ਼ੌਂਕ ਹੋ ਜਾਂਦਾ ਫਿਰ,
ਕੰਮ ਕਰਵਾਈਏ।
ਹਾਂਜੀ ਬਾਪੂ ਜੀ।
ਆਪੇ ਹੀ ਸ਼ੌਂਕ ਹੋਣਾ, ਫਿਰ ਸ਼ੌਂਕ ਹੋ ਜਾਂਦਾ। ਮਾਪਾ ਜੀ ਕੰਮ ਕਰਦਾ ਨਾ, ਬੱਚੇ ਨੂੰ ਮਗਰ ਸ਼ੌਂਕ ਹੈ।
ਜੀ। ਜੀ। ਹਾਂਜੀ।
ਨਹੀਂ ਰੋਟੀ ਲੈ ਕੇ ਨਾ ਜਾਊ ਤੇ ਮਾਪਾ ਕੀ ਬਾਹਰ ਕੰਮ ਕਰ ਲਓ।
ਜੀ। ਬ- ਬਾਪੂ, ਕਈ ਵਾਰੀ ਰੋਟੀ ਲੇਟ ਵੀ ਹੋ ਜਾਂਦੀ ਹੈ, ਕਈ ਵਾਰੀ ਆਉਂਦੀ ਵੀ ਨਹੀਂ ਕਈਆਂ ਦੀ ਅਕਸਰ।
ਉਹ ਫਿਰ ਵੇਖਣਾ, ਘਰ ਵੀ ਵੇਖਣਾ ਹੁੰਦਾ, ਬੁੜੀਆਂ ਨੂੰ ਕੰਮ ਹੋਰ ਆ ਵੀ ਇਹ ਹੋਰ ਕੰਮ 'ਚ ਲੱਗ ਗਈ, ਕੋਈ ਮੈਂ ਸਾਂਭਣ ਲੱਗ ਗਈ, ਕੋਈ ਹੁੰਦਾ ਉਹ ਫਿਰ ਮੱਲੋ ਮੱਲੀ ਹੋ ਜਾਂਦਾ।
ਅ, ਠੀਕ। ਜੀ। ਜੀ। ਬਾਪੂ, ਗੁੱਸਾ ਕਿੰਨਾ ਕੁ ਆਉਂਦਾ ਜਦੋਂ ਕਿਤੇ ਰੋਟੀ ਲੇਟ ਹੋ ਜਾਂਦੀ ਜਾਂ ਚਾਹ ਨਹੀਂ ਸਮੇਂ ਸਿਰ?
ਗੁੱਸਾ ਫਿਰ ਢੰਮਣਾ ਪੈਂਦਾ, ਗੁੱਸਾ ਵੀ ਅੱਗੋਂ ਵੀ ਨੱਕ ਤੇ ਵੱਜਣੀ ਆ।
ਬਾਪੂ, ਇਹ ਇਹ ਗੱਲ ਕਿੱਧਰ ਕਰਕੇ ਤੁਸੀਂ?
ਨਹੀਂ ਇਹ ਰੋਟੀ ਫੇਰ ਹੀ ਖਾਣੀ ਹੈ, ਇਹ ਤੁਹਾਡੇ ਨਾਲ ਵੀ ਹੋਣੀ ਹੈ।
ਹਾਂ, ਇਹ ਤਾਂ ਇਹ ਤਾਂ ਹੈਗਾ ਭੈਣੇ, ਹੈ- ਹੈਗੀ ਆ ਇਦਾਂ ਦੀ ਗੱਲ ਕਿ ਵੈਸੇ ਹੀ ਹੱਸਦੇ ਆ?
ਨਹੀਂ, ਵੈਸੇ ਹੀ ਹੱਸਦੇ ਆ ਪਾਪਾ ਜੀ।
ਜੀ।
ਇਹ ਇਹ ਤਾਂ ਚੱਲ ਮੇਰੀ ਨੂੰਹ ਹੈ ਨਾ, ਮੈਂ ਆਪਦੇ ਟੱਬਰ ਦੀ ਗਾਂਹ ਗੱਲ ਕਰਦਾ।
ਜੀ। ਜੀ। ਜੀ।
ਜਿਵੇਂ ਹੁਣ ਤੁਸੀਂ ਆਉਣੀ ਹੈ, ਤੁਸੀਂ ਸੋਚ ਕੇ ਗੱਲ ਕਰਨੀ ਪੈਣੀ।
ਜੀ। ਜੀ।
ਨਹੀਂ, ਸਾਡੇ ਪਿਆਰ ਚ ਪੈ- ਸਾਡੇ ਪਰਿਵਾਰ ਚ ਮੋਹ ਪਿਆਰ ਬਹੁਤ ਆ ਵੈਸੇ, ਇਹੋ ਜਿਹੀ ਨਹੀਂ ਕੋਈ ਗੱਲ ਹੈ।
ਜੀ।
ਕਰਨੀ ਚਾਚੇ ਦੀ ਗੱਲ।
ਹਾਂ, ਕਰੂੰਗੀ।
ਬਾਈ
ਚੱਲੀ ਜਾਂਦਾ।
ਹਾਂਜੀ।
ਬਾਪੂ ਜੀ, ਅ- ਆਪਣਾ ਇਹ ਗੱਲ ਸ- ਜਿਵੇਂ ਤੁਸੀਂ ਕਹੀ ਹੈ ਵੀ ਨੱਕ ਤੇ ਪੈਂਦੀ, ਭੈਣੇ ਹੈਗੀ ਹੈ ਇਦਾਂ ਦੀ ਕੋਈ ਗੱਲ?
ਨਹੀਂ ਜੀ, ਇਹੋ ਜਿਹੀ ਨਹੀਂ, ਉਹ ਤਾਂ ਪਾਪਾ ਹੀ ਨੇ ਵੈਸੇ ਤੁਹਾਨੂੰ ਮਜ਼ਾਕ ਮਜ਼ਾਕ ਚ ਕਹਿਤਾ।
ਜੀ। ਜੀ।
ਪਰ ਸਾਡੇ ਪਰਿਵਾਰ ਚ ਤਾਂ ਬਹੁਤ
ਹਲੇ ਹਲੇ ਬਚਤ ਆ।
ਜੀ।
ਮੋਹ ਪਿਆਰ ਆ। ਮੇਰੇ ਵਿਆਹ ਨੂੰ ਅੱਜ ਚੌਵੀ ਸਾਲ ਹੋ ਗਏ ਆ ਤੇ ਮੈਂ ਆਪਦਾ ਸਹੁਰੇ ਨੂੰ ਪਿਓ ਬਣਾ ਕੇ ਹੀ ਸਾਂਭਦੀ ਆ ਤੇ ਇਹ ਵੀ ਮੈਨੂੰ ਆਪਦੀ ਧੀਆਂ ਵਾਂਗੂ ਸਾਂਭਦੇ ਆ।
ਜੀ। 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 ਜੀ।
ਮੇਰੇ ਹਸਬੈਂਡ ਦੋ ਭਰਾ ਏ ਤੇ ਇੱਕ ਮੇਰੀ ਦਰਾਣੀ ਆ, ਤੇ ਅਸੀਂ ਦੋਨੇ ਦਰਾਣੀ ਜਠਾਣੀ, ਉਹ ਮੇਰੇ ਬੱਚਿਆਂ ਵਾਂਗੂ ਲੱਗਦੀ ਮੈਨੂੰ, ਆਪਦੀਆਂ ਕੁੜੀਆਂ ਵਾਂਗੂ।
ਜੀ। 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 ਜੀ, ਏਦਾਂ ਹੀ ਲੱਗਦਾ ਹੋਣਾ ਜਿਵੇਂ ਸਕੀਆਂ ਭੈਣਾਂ ਵਿਹੜੇ 'ਚ ਤੁਰੀਆਂ ਫਿਰਦੀਆਂ।
ਹਾਂ।
ਨਹੀਂ, ਸਕੀਆਂ ਵੀ ਨਹੀਂ, ਮੈਨੂੰ ਆਪਦੀ ਕੁੜੀਆਂ ਵਾਂਗੂ ਲੱਗਦੀ।
ਅੱਛਾ, ਠੀਕ ਹੈ।
ਸਕੀਆਂ ਭੈਣਾਂ ਦਾ ਵੀ ਪਿਆਰ ਹਜੇ ਘੱਟ ਹੁੰਦਾ, ਪਰ ਮੈਨੂੰ ਉਹ ਉਹ ਆਪਦੀ ਛੋਟੀ ਕੁੜੀ ਹੈ, ਬਸ ਮੈਨੂੰ ਇਹ ਲੱਗਦਾ ਵੀ ਮੇਰੇ ਚਾਰ ਕੁੜੀਆਂ ਹੀ ਆ, ਕਿਉਂਕਿ ਉਹਦੇ ਵਿਆਹ ਹੋਏ ਨੂੰ ਥੋੜਾ ਟਾਈਮ ਹੀ ਹੋਇਆ, ਚਾਰ ਕੁ ਸਾਲ।
ਜੀ। ਜੀ। ਜੀ।
ਤਾਂ ਉਹ ਵੀ ਮੈਨੂੰ ਦੀਦੀ ਦੀਦੀ ਕਰਕੇ ਮੇਰੇ ਮਗਰ ਮਗਰ ਫਿਰਦੀ ਰਹਿੰਦੀ ਆ।
ਜੀ।
ਉਹਨਾਂ ਨੂੰ ਇਹ ਨਹੀਂ ਹੈਗਾ ਵੀ ਜੇ ਮੈਂ ਪਾਸੇ ਹੋ ਜਾਂ ਵੀ ਹਾਏ ਦੀਦੀ ਹੈ ਨਹੀਂ।
ਜੀ।
ਉਹ ਵੈਸੇ ਹੁਣ ਕੈਨੇਡਾ 'ਚ ਆ ਮੇਰਾ ਦਿਓਰ ਦਰਾਣੀ, ਤੇ ਉਹਨਾਂ ਦੀ ਸਪੋਰਟ ਜ਼ਿਆਦਾ ਸਾਨੂੰ।
ਜੀ। ਜੀ। ਜੀ, ਪਿਆ ਪਿਆਰ ਬਣਿਆ ਪਰਿਵਾਰ ਦਾ ਕਹਿ ਲਈਏ ਵੀ।
ਹਾਂ, ਬਹੁਤ ਪਿਆਰ ਆ, ਹਾਂਜੀ, ਉਹਨਾਂ ਦਾ ਹੀ ਆ ਸਾਰਾ ਕੁਛ ਦੇਣ ਜੋ ਵੀ ਆ।
ਜੀ। ਜੀ।
ਇੱਕ ਉਹਨਾਂ ਦੇ ਬੇਟਾ ਛੋਟਾ, ਚਾਰ ਇਹ ਬੱਚੇ ਹੋ ਗਏ ਬਸ।
ਜੀ। ਜੀ।
ਉਹ ਵੀ ਕਹਿੰਦੀ ਆ ਕਿ ਹੁਣ ਮੇਰਾ ਤਿੰਨ ਕੁੜੀਆਂ ਤੇ ਇੱਕ ਮੁੰਡਾ ਹੈ, ਮੇਰੀ ਦਰਾਣੀ ਕਹਿ ਦਿੰਦੀ ਆ।
ਜੀ। ਜੀ।
ਤੇ ਮੈਨੂੰ ਇਹ ਲੱਗਦਾ ਵੀ ਮੇਰੇ ਤਿੰਨ ਕੁੜੀਆਂ ਤੇ ਇੱਕ ਉਹ ਮੁੰਡਾ, ਬਸ ਮੁੰਡਿਆਂ ਵਾਲਾ ਪਿਆਰ ਵੀ ਮਿਲ ਗਿਆ ਤੇ ਕੁੜੀਆਂ ਵਾਲਾ ਵੀ ਮਿਲ ਗਿਆ।
ਜੀ। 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 ਇਹ ਭੈਣੇ, ਇੱਕ ਗੱਲ ਹੋਰ ਜਾਂਦੇ ਜਾਂਦੇ ਕਰਾਂਗੇ, ਲੋਕਾਂ ਦੇ ਤਾਨੇ ਮਿਹਣੇ, ਉਹ- ਉਹਨਾਂ ਨੂੰ ਕੀ ਕਹੋਗੇ ਅੱਜ ਜਿਹੜੇ ਲੋਕ ਕਿਸੇ ਟਾਈਮ ਤੇ ਤਾਨੇ ਮਾਰਦੇ ਹੁੰਦੇ ਸੀ?
ਉਹੀ ਕਹਿੰਦੀ ਆ ਵੀ ਬਸ ਹੁਣ ਮੇਰੀਆਂ ਕੁੜੀਆਂ ਵੱਡੀਆਂ ਹੋ ਗਈਆਂ ਤੇ ਘਰ ਦਾ ਕੰਮ ਕਰਦੀਆਂ, ਆਪਦੇ ਦਾਦੇ ਦੇ ਨਾਲ ਬਰਾਬਰ ਖੜਦੀਆਂ।
ਜੀ।
ਮੇਰੇ ਹਸਬੈਂਡ ਗੱਡੀ ਲੈ ਕੇ ਟੈਕਸੀ ਦਾ ਕੰਮ ਕਰਦੇ, ਦਿੱਲੀ ਉੱਠ ਜਾਂਦੇ ਆ।
ਜੀ।
ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ। ਜਿਹੜੀ ਸਪਰੇਅ ਲੈਣੀ ਆ, ਸਪਰੇਅ ਲਿਆ ਕੇ ਘਰੇ ਦੇ ਜਾਂਦੇ ਆ ਤੇ dada potti ਫਿਰ ਸਪਰੇਅ ਕਰ ਲੈਂਦੇ ਆ।
ਜੀ।
ਜੇ ਜ਼ਰੂਰਤ ਪਵੇ ਤਾਂ ਨਾਲ ਦਿਹਾੜੀਆ ਵੀ ਲਾ ਲੈਂਦੇ ਆ, ਤੇ ਨਹੀਂ ਤਾਂ ਇਹ dada potti ਸਪਰੇਅ ਕਰ ਲੈਂਦੇ ਆ।
ਜੀ। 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 ਜੀ ਭੈਣੇ, ਦਿਹਾੜੀਏ ਤੇ ਰੋਬ ਰੂਬ ਤਾਂ ਨਹੀਂ ਮਾਰਦੇ ਤੁਸੀਂ ਕਦੇ, ਕਹਿੰਦੇ ਕੰਮ ਘੱਟ ਕੀਤਾ?
ਨਹੀਂ ਨਹੀਂ, ਦਿਹਾੜੀਏ ਤੇ ਚੱਲ ਜਮਾਂ ਹੀ ਨਹੀਂ। ਮੈਨੂੰ ਇੱਦਾਂ ਹੁੰਦਾ ਕਿ ਦਿਹਾੜੀਏ ਦੇ ਨਾਲ ਮੈਂ ਖੁਦ ਓਨਾ ਕੰਮ ਕਰਾਂ ਵੀ ਉਹ ਵੀ ਮਿਹਨਤ ਕਰਦਾ, ਵੀ ਚੱਲ ਉਹਨਾਂ ਨੂੰ ਘੱਟ ਕੰਮ ਕਰਨ ਦੀ ਲੋੜ ਪਵੇ, ਉਹਨਾਂ ਨਾਲ ਮੈਂ ਕਰਾਂ ਅਤੇ ਕੰਮ ਘੱਟ ਹੋ ਜਾਵੇ ਅਤੇ ਜਲਦੀ ਹੋ ਜੇ।
ਜੀ। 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 ਜੀ, ਬਸ ਜਾਂਦਾ ਜਾਂਦਾ ਇੱਕ ਸਵਾਲ ਪੁੱਛੂੰਗਾ, ਤੁਹਾਡੇ ਨਾਲ ਸਭ ਤੋਂ ਜ਼ਿਆਦਾ ਕੌਣ ਲੜਦਾ ਪਰਿਵਾਰ ਦੇ ਵਿੱਚ ਜਾਂ ਤੁਸੀਂ ਕਿਹਦੇ ਨਾਲ ਜ਼ਿਆਦਾ ਲੜਦੇ ਹੋ?
ਮੈਂ ਪਾਪਾ ਨਾਲ ਹੀ ਲੜਦੀ ਹਾਂ ਜ਼ਿਆਦਾਤਰ।
ਅੱਛਾ, ਠੀਕ ਹੈ। ਕਿਉਂ, ਪਾਪਾ ਪਾਪਾ ਨਾਲ ਕਿਹੜੀ ਗੱਲੋਂ ਲੜਾਈ ਹੋ ਜਾਂਦੀ ਹੈ?
ਉੱਦਾਂ ਹੀ ਬਸ।
ਉਹ ਕਹਿ ਦਿੰਦੇ ਦਿਹਾੜੀਆ ਲਿਆ ਕੇ ਦੇ
ਮੈਂ ਕਿਹਾ ਵੀ ਐਂ ਕਰ।
ਹਾਂਜੀ।
ਜਾਂਦੇ ਇਹਦੇ ਡੈਡੀ, ਦਿਹਾੜੀਆ ਦੇ ਦਿੰਦੇ ਆ।
ਹਾਂਜੀ। ਹਾਂਜੀ।
ਇਹ ਕਹਿ ਦਿੰਦੀ ਆ ਮੈਂ ਨਹੀਂ ਲੈਣਾ, ਕਿ ਮੈਂ ਤੇ ਪਾਪਾ ਹੀ ਕੰਮ ਕਰਾਂਗੇ,
ਵੀ ਸੌਖਾ ਹੋ ਜੂ ਤੁਹਾਨੂੰ।
ਅੱਛਾ, ਵੀ ਦਿਹਾੜੀਆ ਨਹੀਂ ਰੱਖਣਾ ਸੀ।
ਨਹੀਂ ਲਾਉਣਾ।
ਹਾਂਜੀ।
ਤੇ ਇਹਨਾਂ ਦੇ ਡੈਡੀ ਨੂੰ ਹੁੰਦਾ ਤੇ ਕਿ ਦਿਹਾੜੀਆ ਪਾਇਆ ਹੋਵੇ ਥੋੜਾ ਜਿਹਾ, ਪਾਪਾ ਜੀ ਬਜ਼ੁਰਗ ਆ, ਵੀ ਸੌਖਾ ਹੋ ਜਾਂਦਾ।
ਜੀ। ਜੀ। ਜੀ।
ਜਿਵੇਂ ਜਿਵੇਂ ਮੇਰੇ ਚਾਚਾ ਜੀ ਵੀ ਜ਼ਿਆਦਾ ਮੋਟੀਵੇਟ ਕਰਦੇ ਆ ਖੇਤੀ ਨੂੰ, ਉਹ ਵੀ
ਬਸ ਇਹ ਨਫ਼ਰਤ।
ਜੀ।
ਕਹਿ ਦਿੰਦੇ ਆ ਕਿ ਦਿਹਾੜੀਏ ਦੀ ਕੀ ਲੋੜ ਆ, ਤੂੰ ਤੇ dada ਦਾ ਕਰ ਲੈਂਦੇ ਆ ਕੰਮ। ਡੈਡੀ ਨੂੰ ਇੱਦਾਂ ਹੁੰਦਾ ਕਿ ਪਾਪੇ ਨੂੰ ਕੰਮ ਘੱਟ ਕਰਨਾ ਪਵੇ ਵੀ ਹੁਣ ਠੰਡ ਆ ਜਾਂ ਕਿਵੇਂ ਵੀ ਆ, ਤਾਂ ਕਰਕੇ ਬਸ ਆਹੀ ਗੱਲ ਪਿੱਛੇ ਲੜਾਈ ਹੁੰਦੀ ਜ਼ਿਆਦਾ।
ਜੀ। ਜੀ। ਅਹ ਭੈਣੇ, ਗੱਲਾਂ ਬਾਤਾਂ ਬਹੁਤ ਕਰਦੀਆਂ ਸੀ ਪਰ ਮਾਫੀ ਚਾਹਾਂਗੇ। ਤਾਂ ਦੋਸਤੋ, ਅਗਲੀ ਗੱਲਬਾਤ ਦੇ ਵਿੱਚ ਜ਼ਰੂਰ ਮਿਲਾਂਗੇ। ਉਮੀਦ ਕਰਦਾ ਠੀਕ ਠਾਕ ਰਹੋਗੇ। ਜੁੜੇ ਰਹੋ ਸਫ਼ਰ ਟੈਲੀਵਿਜ਼ਨ ਦੇ ਨਾਲ। ਸਤਿ ਸ਼੍ਰੀ ਅਕਾਲ।